ਨਮਸਕਾਰ, ਦੇਸ਼ ਵਿਦੇਸ਼ ਵਿੱਚ ਬੈਠੇ DD PUNJABI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਕੌਰ। ਪ੍ਰੋਗਰਾਮ ਅੱਜ ਦੀ ਗੱਲ ਵਿੱਚ ਚਰਚਾ ਦਾ ਵਿਸ਼ਾ ਰਹੇਗਾ ਜੀ ਕੌਮੀ ਸਿੱਖਿਆ ਨੀਤੀ ਵੀਹ ਸੌ ਵੀਹ ਦੇ ਪੰਜ ਵਰ੍ਹੇ। ਸਾਲ ਵੀਹ ਸੌ ਵੀਹ ਇੱਕ ਅਜਿਹਾ ਸਾਲ ਜਦੋਂ ਪੂਰੀ ਦੁਨੀਆ ਕੋਵਿਡ ਦੀ ਵਿੱਚ ਲਿਪਟੀ ਹੋਈ ਸੀ, ਪਰ ਉਸ ਸਮੇਂ ਵੀ ਆਪਣੇ ਦੇਸ਼ ਦੇ ਲੋਕਾਂ ਦਾ ਧਿਆਨ ਰੱਖਦੇ ਹੋਏ, ਦੇਸ਼ ਦੇ ਭਵਿੱਖ ਦਾ ਧਿਆਨ ਰੱਖਦੇ ਹੋਏ ਭਾਰਤ ਸਰਕਾਰ ਵੱਲੋਂ ਇੱਕ ਇਤਿਹਾਸਿਕ ਕਦਮ ਚੁੱਕਿਆ ਗਿਆ ਤੇ ਉਹ ਇਤਿਹਾਸਿਕ ਕਦਮ ਸੀ ਕੌਮੀ ਸਿੱਖਿਆ ਨੀਤੀ ਵੀਹ ਸੌ ਵੀਹ ਦੀ ਘੋਸ਼ਣਾ, ਜੋ ਕਿ ਸਿਰਫ ਇੱਕ ਨੀਤੀ ਨਹੀਂ ਸੀ, ਦੇਸ਼ ਦੇ ਭਵਿੱਖ ਨੂੰ ਉਜਵਲ ਬਣਾਉਣ ਲਈ ਇੱਕ ਨਵੀਂ ਸੋਚ ਸੀ, ਇੱਕ ਨਵਾਂ ਵਿਜ਼ਨ ਸੀ। ਹੁਣ ਇਸ ਨੀਤੀ ਦੇ ਵੀ ਪੰਜ ਸਾਲ ਪੂਰੇ ਹੋ ਚੁੱਕੇ ਨੇ ਤੇ ਇਹਨਾਂ ਪੰਜ ਸਾਲਾਂ ਦੇ ਦਰਮਿਆਨ ਕੀ ਬਦਲਾਅ ਆਏ, ਕੀ ਚੁਣੌਤੀਆਂ ਆਈਆਂ ਤੇ ਕੀ ਕੁਝ ਹੋਣਾ ਅਜੇ ਬਾਕੀ ਹੈ, ਇਸ ਸਭ ਬਾਰੇ ਜਾਣਕਾਰੀ ਦੇਣਗੇ ਸਾਡੇ ਮਾਹਿਰ ਮਹਿਮਾਨ। ਮੇਰੇ ਨਾਲ ਨੇ ਜੀ ਪ੍ਰੋਫੈਸਰ ਰੋਹਿਤ ਮਹਿਰਾ ਜੀ, ਜੋ ਕਿ ਡੀਨ ਖੋਜ ਤੇ ਸਲਾਹਕਾਰ ਨੇ doctor B R Ambedkar N I T Jalandhar ਚ, ਤੇ ਉਹਨਾਂ ਦੇ ਨਾਲ ਨੇ ਡਾਕਟਰ ਗੀਤਿਕਾ ਨਾਗਰਥ ਜੀ, ਜੋ ਐਨ ਈ ਪੀ ਕਨਵੀਨਰ ਤੇ ਡੀਨ ਨੇ ਡੀ ਏ ਵੀ ਯੂਨੀਵਰਸਿਟੀ JALANDHAR ਵਿੱਚ। ਬਹੁਤ ਬਹੁਤ ਸਵਾਗਤ ਹੈ ਜੀ। ਪ੍ਰੋਫੈਸਰ ਰੋਹਿਤ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਬਦਲਾਅ ਤਾਂ ਜੋ ਆਇਆ ਹੈ ਜਾਂ ਜੋ ਵੀ ਕੁਝ ਹੁਣ ਤੁਸੀਂ ਇਸ ਨਵੀਂ ਸਿੱਖਿਆ ਢਾਂਚੇ ਦੇ ਤਹਿਤ ਕਰ ਰਹੇ ਹੋ, ਉਹਦੇ ਬਾਰੇ ਤਾਂ ਅਸੀਂ ਜਾਣਕਾਰੀ ਜ਼ਰੂਰ ਤੁਹਾਡੇ ਕੋਲ ਲਵਾਂਗੇ, ਦਰਸ਼ਕਾਂ ਨੂੰ ਉਹਦੇ ਨਾਲ ਸਾਂਝੀ ਕਰਾਂਗੇ ਜਾਣਕਾਰੀ ਦੇ ਨਾਲ, ਪਰ ਸਭ ਤੋਂ ਪਹਿਲਾਂ ਰਾਸ਼ਟਰੀ ਸਿੱਖਿਆ ਨੀਤੀ ਹੈ ਜਿਹੜੀ, ਇਹ ਕੀ ਹੈ, ਇਹਦੇ ਬਾਰੇ ਸੰਖੇਪ ਸਾਨੂੰ ਜਾਣਕਾਰੀ ਦਿਓ।
ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੀ ਭਾਰਤ ਸਰਕਾਰ ਵੱਲੋਂ ਜਿਹੜਾ ਉੱਦਮ ਰਾਸ਼ਟਰੀ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਲਿਆ ਗਿਆ ਹੈ, ਇਹ ਸਾਡੀ ਜਿਹੜੀ ਇਸ ਤੋਂ ਪਹਿਲਾਂ ਸਿੱਖਿਆ ਨੀਤੀ, ਇਹ ਨਹੀਂ ਸੀ ਕਿ ਕੋਈ ਸਿੱਖਿਆ ਨੀਤੀ ਨਹੀਂ ਸੀ, ਇਸ ਤੋਂ ਪਹਿਲਾਂ ਵੀ ਕਈ ਤਰ੍ਹਾਂ ਦੀ ਸਿੱਖਿਆ ਨੀਤੀ ਸਾਡੇ ਇੱਥੇ ਦੇਸ਼ ਦੇ ਵਿੱਚ ਸੀਗੀਆਂ। ਜਿਵੇਂ ਕਿ ਇਹਨੇ ਮੇਜਰ ਰਿਪਲੇਸਮੈਂਟ ਕੀਤੀ ਹੈ ਜੀ ਉੱਨੀ ਸੌ ਛਿਆਸੀ ਦੀ ਜਿਹੜੀ ਰਾਸ਼ਟਰੀ ਸਿੱਖਿਆ ਨੀਤੀ ਸੀ ਉਹਦੇ ਵਿੱਚ।
ਜੀ।
ਔਰ ਇਹਦਾ ਇੱਕ ਮੇਨ ਕਾਰਨ ਇਹ ਸੀ ਕਿ ਇਸ ਸਿੱਖਿਆ ਨੀਤੀ ਨੂੰ ਇਸ ਤਰ੍ਹਾਂ ਦਾ ਧਿਆਨ ਰੱਖਿਆ ਗਿਆ ਕਿ ਸਕੂਲ ਐਜੂਕੇਸ਼ਨ ਤੋਂ ਲੈ ਕੇ ਕਾਲਜ ਔਰ ਹਾਇਰ ਐਜੂਕੇਸ਼ਨ ਔਰ ਈਵਨ ਟੈਕਨੀਕਲ ਔਰ ਮੈਡੀਕਲ ਐਜੂਕੇਸ਼ਨ, ਸਾਰੇ ਵਿਸ਼ਿਆਂ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਅ ਲਿਆ ਕੇ ਅਸੀਂ ਓਵਰਆਲ ਆਪਣੇ ਦੇਸ਼ ਦੀ ਤਰੱਕੀ ਲਈ ਕੰਮ ਕਰ ਸਕਦੇ ਹਾਂ।
ਹੂੰ
ਸਾਡਾ ਜਿਹੜਾ ਵਿਦਿਆਰਥੀ ਹੈ, ਉਹ ਜਦੋਂ ਇੱਕ ਐਜੂਕੇਸ਼ਨ ਲੈ ਕੇ ਬਾਹਰ ਨਿਕਲਦਾ, ਉਸ ਦੀ ਕਿਸ ਤਰ੍ਹਾਂ ਹੋਲਿਸਟਿਕ ਡਿਵੈਲਪਮੈਂਟ ਹੁੰਦੀ ਹੈ, ਉਹਦੇ ਬਾਰੇ ਸਾਰੀ ਚੀਜ਼ਾਂ ਨੂੰ ਧਿਆਨ ਰੱਖ ਕੇ ਇਸ ਦੇ ਵਿੱਚ ਪਾਲਿਸੀਜ਼ ਬਣਾਈ ਗਈਆਂ।
ਜੀ। ਗੀਤਿਕਾ ਜੀ, ਕਿਹੜੀ ਪੁਰਾਣੀ ਨੀਤੀ ਹੈ, ਜਿਵੇਂ ਕਿ ਸਰ ਨੇ ਦੱਸਿਆ ਕਿ ਉੱਨੀ ਸੌ ਛਿਆਸੀ ਦੀ ਜਿਹੜੀ ਹੈ ਉਹਨੂੰ ਰਿਪਲੇਸ ਕੀਤਾ ਗਿਆ, ਪਰ ਇਹਨੂੰ ਬਦਲਣ ਦੀ ਲੋੜ ਕਿਉਂ ਪਈ?
ਜੀ।
ਦੇਖੋ ਹਰਪ੍ਰੀਤ ਜੀ, ਇਸ ਚੀਜ਼ ਨੂੰ ਅਸੀਂ ਆਈਸੋਲੇਸ਼ਨ 'ਚ ਨਹੀਂ ਡਿਸਕਸ ਕਰ ਸਕਦੇ। ਇਹਦੇ ਵਿੱਚ ਕਈ ਸਾਰੇ ਫੈਕਟਰਸ ਹੈ ਜੋ ਇਹਨੂੰ ਇੰਪੈਕਟ ਕਰਦੇ ਹੈ।
ਜੀ।
ਤੁਸੀਂ ਦੇਖੋ, ਜਿਸ ਸਟੇਟ ਤੋਂ ਅਸੀਂ ਬਿਲੋਂਗ ਕਰਦੇ ਹਾਂ, ਪੰਜਾਬ ਤੋਂ, ਮੈਕਸਿਮਮ ਬੱਚਾ ਇੱਥੋਂ ਜਾਂਦਾ ਹੈ ਕੈਨੇਡਾ, ਅਮਰੀਕਾ, ਇੰਟਰਨੈਸ਼ਨਲ ਮੂਵ ਕਰਦਾ ਹੈ।
ਬਿਲਕੁਲ, ਫੋਰਨ ਸਟੱਡੀ ਕਰਦੇ।
ਰਾਈਟ, ਤੇ ਜਦੋਂ ਬੱਚਾ ਉੱਥੇ ਮੂਵ ਕਰ ਰਿਹਾ, ਜਿਹੜੇ ਬੱਚੇ ਨੇ ਇੱਥੇ ਸਟੱਡੀ ਕੀਤੀ ਹੈ, ਉਹਦੀ ਐਕਸੈਪਟੈਂਸ ਉੱਥੇ ਨਹੀਂ ਹੈ, ਉਹਨੂੰ ਦੁਬਾਰਾ ਜ਼ੀਰੋ ਤੋਂ ਕਰਨਾ ਪੈ ਰਿਹਾ ਉੱਥੇ ਜਾ ਕੇ। ਇੱਕ ਤੇ ਇਹ ਐਸਪੈਕਟ ਸੀਗਾ। ਦੂਸਰਾ ਐਸਪੈਕਟ ਸੀਗਾ ਕਿ ਸਾਨੂੰ ਪਤਾ ਹੈ ਕਿ ਜੇ ਅਸੀਂ ਇਕਨੋਮਿਕ ਪੁਆਇੰਟ ਆਫ View, ਪੂਰੇ ਵਰਲਡ ਦੇ ਪੁਆਇੰਟ ਆਫ View ਨਾਲ ਦੇਖੀਏ ਤੇ ਇਸ ਵੇਲੇ ਜਿਹੜਾ ਭਾਰਤ ਦੇਸ਼ ਹੈਗਾ, ਇੱਕ ਪਾਸੇ ਤੇ ਅਸੀਂ ਕਹਿੰਦੇ ਕਿ ਇਹਦੀ ਜਨਸੰਖਿਆ ਬਹੁਤ ਜ਼ਿਆਦਾ ਹੈ, ਪਰ ਦੂਜੇ ਪਾਸੇ ਇਹਦਾ ਬੈਨੀਫਿਟ ਕਿਸ ਤਰ੍ਹਾਂ ਲੈਣਾ ਹੈ, not only ਕਿ ਅਸੀਂ ਇੰਡੀਆ 'ਚ ਹੀ ਲੈਣਾ ਹੈ, ਬਟ ਬਾਕੀ ਕੰਟਰੀਜ਼ ਵੀ ਕਿਸ ਤਰ੍ਹਾਂ ਲੈ ਸਕਣ। ਉਹਦੇ ਲਈ ਸਾਡੀ ਦੋ ਹਜ਼ਾਰ ਪੰਤਾਲੀ ਤੱਕ ਜਿਹੜੀ ਜਨਸੰਖਿਆ ਹੈ, ਇਹ ਕੰਟੀਨਿਊਸਲੀ ਵਧਣੀ ਹੀ ਹੈ, ਵਧਣੀ ਹੀ ਹੈ।
ਵਧਣੀ ਹੀ ਹੈ,
ਪਰ ਉਹ ਜਿਹੜਾ ਮੇਰਾ ਵਰਕਿੰਗ ਪਾਪੂਲੇਸ਼ਨ, ਪੰਦਰਾਂ ਤੋਂ ਸੱਠ ਸਾਲ ਦੇ ਵਿੱਚ ਵਾਲਾ ਜਿਹੜੀ ਪਾਪੂਲੇਸ਼ਨ ਹੈਗੀ ਹੈ, ਉਹ ਸਕਿਲਡ ਵੀ ਹੋਣੀ ਚਾਹੀਦੀ ਹੈ, ਉਹ ਵੈਲਿਊਏਬਲ ਵੀ ਹੋਣੀ ਚਾਹੀਦੀ ਹੈ, ਤਾਂ ਕਿ ਉਹਦੀ ਜਿਹੜੀ ਐਕਸੈਪਟੇਬਿਲਿਟੀ ਆਪਣੀ ਕੰਟਰੀ 'ਚ ਤੇ ਦੂਜੀ ਕੰਟਰੀਜ਼ ਦੇ ਵਿੱਚ ਵੀ ਹੋਏ। ਉਹਦੇ ਲਈ ਇੱਕ ਨੀਤੀ ਵਿੱਚ, ਜਿਹੜੀ ਐਜੂਕੇਸ਼ਨ ਪਾਲਿਸੀ, ਉਹਦੇ ਵਿੱਚ ਬਦਲਾਅ ਦੀ ਬਹੁਤ ਜ਼ਿਆਦਾ ਲੋੜ ਸੀ, ਕਿਉਂਕਿ ਕਿਤੇ ਨਾ ਕਿਤੇ ਸਕਿਲਿੰਗ ਐਸਪੈਕਟ ਮਿਸ ਹੋ ਰਿਹਾ ਸੀ। ਤੀਜਾ ਬੜਾ ਇੰਪੋਰਟੈਂਟ ਫੈਕਟਰ ਜਿਹੜਾ ਹੈਗਾ ਹੈ, ਜਦੋਂ ਸਾਡਾ ਬੱਚਾ ਹਾਇਰ ਐਜੂਕੇਸ਼ਨ ਤੋਂ ਨਿਕਲ ਕੇ ਜਾ ਰਿਹਾ ਹੈ ਤੇ ਜਦੋਂ ਉਹ ਇੰਡਸਟਰੀ 'ਚ, ਸੁਸਾਇਟੀ 'ਚ ਜਾ ਕੇ ਕੰਮ ਕਰ ਰਿਹਾ ਹੈ, ਉੱਥੇ ਉਹ ਸਕਿੱਲ ਕਿਉਂਕਿ ਉਹਨੂੰ ਨਹੀਂ ਆ ਰਹੀ, ਉਹ ਸਿਰਫ ਇੱਕ ਥਿਊਰੀ ਪੜ੍ਹ ਕੇ ਬਾਹਰ ਜਾ ਰਿਹਾ ਹੈ ਤੇ ਉੱਥੇ ਜਾ ਕੇ ਇੰਡਸਟਰੀ ਉਸ ਨੂੰ ਇਮੀਡੀਏਟਲੀ ਅਬਜ਼ੌਰਬ ਨਹੀਂ ਕਰ ਰਹੀ ਤੇ ਇੰਪਲੋਇਬਿਲਿਟੀ ਇਸ਼ੂਜ਼ ਆਉਂਦੇ ਆ, ਜਿਹੜੇ ਕਿ ਸਾਡੇ ਵਰਲਡ ਲੈਵਲ ਤੇ ਇੰਡੀਆ ਲੈਵਲ ਤੇ ਕਈ ਰਿਪੋਰਟਸ ਇਸ ਚੀਜ਼ ਨੂੰ ਹਾਈਲਾਈਟ ਕਰਦੀਆਂ। ਤੇ ਉਹਦੇ ਵਿੱਚ ਕਈ ਤਰ੍ਹਾਂ ਦੀ ਕੰਪਨੀਆਂ ਦੀ ਰਿਪੋਰਟਸ ਆਉਂਦੀਆਂ ਕਿ ਬੱਚਾ ਆ ਰਿਹਾ but they are not employable, ਉਹ ਕੰਮ ਦੇ ਲਾਇਕ ਨਹੀਂ ਹੈ, ਤੇ ਕੰਪਨੀਆਂ ਰੱਖਦੀਆਂ ਤੇ ਜਿਹਦੇ ਕਰਕੇ ਉਹਨਾਂ ਨੂੰ ਜਲਦੀ ਹੀ ਕੱਢਣਾ ਪੈਂਦਾ ਹੈ, ਕਿਉਂਕਿ ਉਹਨਾਂ ਦਾ ਐਟੀਟਿਊਡ ਉਸ ਤਰੀਕੇ ਦਾ ਨਹੀਂ ਸੀ ਤੇ ਉਹਨਾਂ ਨੂੰ ਪੜ੍ਹਾਈ ਲਿਖਾਈ, ਕਨਸੈਪਚੁਅਲ ਨੌਲੇਜ ਤੇ ਸੀਗੀ, ਪਰ ਕੰਮ ਕਿਸ ਤਰ੍ਹਾਂ ਕਰਨਾ ਹੈ, ਉਹਨੂੰ ਸਕਿਲਿੰਗ ਵਾਲਾ ਜਿਹੜਾ ਐਸਪੈਕਟ ਸੀ, ਉਹ ਕਿਤੇ ਨਾ ਕਿਤੇ ਮਿਸਿੰਗ ਸੀਗਾ ਜਿਹਦੇ ਕਰਕੇ ਜਿਹੜੀ ਚੌਂਤੀ ਸਾਲਾਂ ਬਾਅਦ, ਉੱਨੀ ਸੌ ਛਿਆਸੀ ਤੋਂ ਬਾਅਦ ਉਨੱਤੀ ਜੁਲਾਈ ਦੋ ਹਜ਼ਾਰ ਵੀਹ ਦੇ ਵਿੱਚ ਇਹ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਹੈ, ਇਹਨੂੰ ਲਾਂਚ ਕੀਤਾ ਗਿਆ।
ਜੀ,
ਤੇ ਇਹਦੇ ਪੰਜ ਸਾਲ ਹੋਣ ਤੋਂ ਬਾਅਦ ਅੱਜ ਦੀ ਡੇਟ 'ਚ ਅਸੀਂ ਸਾਰੇ ਐਜੂਕੇਸ਼ਨਿਸਟ ਇਹ ਕਹਿ ਸਕਦੇ ਹਾਂ ਕਿ ਇਸ ਪਾਲਿਸੀ ਦੇ ਤਹਿਤ ਬਹੁਤ ਜ਼ਿਆਦਾ ਡਰਾਸਟਿਕ ਜਿਹੜੀਆਂ ਚੇਂਜਸ ਆਈਆਂ ਹੈਗੀਆਂ, ਸਕੂਲ ਐਜੂਕੇਸ਼ਨ 'ਚ ਵੀ ਤੇ ਹਾਇਰ ਐਜੂਕੇਸ਼ਨ 'ਚ।
ਜੀ ਰੋਹਿਤ ਜੀ, ਜਿਵੇਂ ਕਿ ਮੈਮ ਨੇ ਹੁਣੇ ਗੱਲ ਕੀਤੀ ਹੈ ਕਿ ਬੱਚੇ ਨੂੰ ਸਕਿੱਲਫੁਲ ਬਣਾਉਣ ਦੇ ਲਈ, ਹੁਨਰ, ਜੇ ਅਸੀਂ ਕਹੀਏ ਕਿ ਹੁਨਰਮੰਦ ਬਣਾਉਣ ਦੇ ਲਈ, ਸੋ ਹੁਨਰਮੰਦ ਬਣਾਉਣ ਲਈ ਇਸ ਪਾਲਿਸੀ ਦੇ ਵਿੱਚ ਕਿਵੇਂ ਚੇਂਜਸ ਕੀਤੀਆਂ ਗਈਆਂ?
ਜਿਵੇਂ ਕਿ ਮੈਡਮ ਨੇ ਵੀ ਦੱਸਿਆ ਜੀ, ਇਹਦੀ ਸਿੱਖਿਆ ਨੀਤੀ ਦੀ ਸਭ ਤੋਂ ਵੱਡੀ ਖਾਸੀਅਤ ਹੀ ਹੈ ਕਿ ਇਹ ਓਵਰਆਲ ਹੋਲਿਸਟਿਕ ਡਿਵੈਲਪਮੈਂਟ ਦੀ ਗੱਲ ਕਰਦੀ ਹੈ।
ਜੀ।
ਬੱਚੇ ਨੂੰ ਸਿਰਫ ਇੱਕ ਐਜੂਕੇਸ਼ਨ ਹੀ ਨਹੀਂ, ਐਜੂਕੇਸ਼ਨ ਦੇ ਨਾਲ ਉਹਨੇ ਸੁਸਾਇਟੀ ਦੇ ਵਿੱਚ ਕਿਵੇਂ ਆਪਣੀ ਐਜੂਕੇਸ਼ਨ ਨੂੰ ਯੂਜ਼ ਕਰਨਾ ਹੈ, ਉਹਦੀ ਕੀ ਯੂਟਿਲਿਟੀ ਹੈ, ਉਹਦੇ ਬਾਰੇ ਵੀ ਦੱਸਿਆ ਜਾਂਦਾ ਹੈ। ਔਰ ਇਸ ਦਾ ਸਭ ਤੋਂ ਵੱਡਾ ਜਿਹੜਾ ਉਦਾਹਰਨ ਹੈ, ਉਹ ਸਕੂਲ ਐਜੂਕੇਸ਼ਨ ਤੋਂ ਸ਼ੁਰੂ ਕੀਤਾ ਇਹਨਾਂ ਨੇ, ਕਿਉਂਕਿ ਸਕੂਲ ਐਜੂਕੇਸ਼ਨ 'ਚ ਇਹਨਾਂ ਨੇ ਇਹਦੀਆਂ ਚਾਰ ਸਟੇਜਸ ਬਣਾਈਆਂ। ਚਾਰ ਸਟੇਜਸ ਨੂੰ ਅਸੀਂ ਕਹਿੰਦੇ ਫਾਊਂਡੇਸ਼ਨ ਸਟੇਜ ਹੈ, ਉਸ ਤੋਂ ਬਾਅਦ ਪ੍ਰੈਪਰੇਟਰੀ ਸਟੇਜ ਹੈ, ਉਸ ਤੋਂ ਬਾਅਦ ਮਿਡਲ ਸਟੇਜ ਹੈ, ਉਸ ਤੋਂ ਬਾਅਦ ਉਹਦੀ ਸੈਕੰਡਰੀ ਸਟੇਜ ਹੈ।
ਇਹਦੇ ਇਲਾਵਾ ਟੈਕਨੀਕਲ ਐਜੂਕੇਸ਼ਨ, ਹਾਇਰ ਐਜੂਕੇਸ਼ਨਸ ਦੇ ਵਿੱਚ ਇਹਨਾਂ ਨੇ ਮਲਟੀਪਲ ਐਂਟਰੀ, ਮਲਟੀਪਲ ਐਗਜ਼ਿਟ ਦੇ ਬਾਰੇ ਗੱਲ ਕੀਤੀ ਹੈ, ਜਿਹਦੇ ਬਾਰੇ ਅਸੀਂ ਚਰਚਾ ਕਰ ਸਕਦੇ ਹਾਂ ਕਿ ਅਸੀਂ ਕਿਸ ਤਰ੍ਹਾਂ ਉਹਦੀ ਯੂਜ਼ ਕਰਕੇ ਬੱਚੇ ਦੀ ਸਕਿੱਲ ਡਿਵੈਲਪਮੈਂਟ ਬਾਰੇ ਕੰਮ ਕਰਦੇ ਹਾਂ। ਬੱਚੇ ਦੀ ਚੁਆਇਸ ਆਫ ਸਬਜੈਕਟਸ ਬਾਰੇ ਗੱਲ ਕਰਦੀ ਹੈ ਕਿ ਤੂੰ ਆਪਣੀ ਚੁਆਇਸ ਨਾਲ ਸਬਜੈਕਟਸ ਪੜ੍ਹੇ, ਨਾ ਕਿ ਬਾਉਂਡਡ ਸਬਜੈਕਟਸ ਪੜ੍ਹੇ।
ਜੀ, ਜਿਵੇਂ ਕਿ ਸਰ ਨੇ ਕਿਹਾ ਮੈਮ ਕਿ ਮਲਟੀਪਲ ਐਂਟਰੀ ਤੇ ਐਗਜ਼ਿਟ ਸਿਸਟਮ, ਇਹ ਹੈ ਕੀ ਹੈ?
ਜੀ ਮੈਮ। ਮੈਡਮ ਦੇਖੋ, ਇਸ ਤਰ੍ਹਾਂ ਹੈਗਾ ਹੈ, ਜਿੱਦਾਂ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਕਿ ਸਾਡੇ ਇੱਥੋਂ ਜਦ- ਜਦੋਂ ਬੱਚਾ ਮੂਵ ਕਰਦਾ ਸੀ ਤੇ ਪਹਿਲਾਂ ਇਹ ਆਪਸ਼ਨ ਨਹੀਂ ਸੀ ਬੱਚੇ ਕੋਲ ਕਿ ਸਪੋਜ਼ ਉਹਨੇ ਇੱਕ ਸਾਲ ਤੋਂ ਬਾਅਦ ਉਹ ਚਾਹੁੰਦਾ ਕਿ ਮੈਂ ਹੁਣ, ਕਈ ਵਾਰ ਘਰ ਦੇ ਹਾਲਾਤ ਇਦਾਂ ਦੇ ਪੈ ਜਾਂਦੇ ਹੈ ਜਾਂ ਕੋਈ ਹੋਰ ਉਹਦੀ ਪਰਸਨਲ ਲਾਈਫ 'ਚ ਕਿਸੇ ਤਰੀਕੇ ਦੀ ਪ੍ਰੋਬਲਮ ਆ ਜਾਂਦੀ ਕਿ ਉਹਨੂੰ ਪੜ੍ਹਾਈ ਛੱਡਣੀ ਪੈਂਦੀ ਹੈ।
ਜੀ। ਜੀ।
ਪਹਿਲਾਂ ਕੀ ਸੀ, ਜੇ ਤਿੰਨ ਸਾਲ ਦੀ ਡਿਗਰੀ ਹੈ ਤੇ ਉਹਨੂੰ ਡਿਗਰੀ ਤਿੰਨ ਸਾਲ ਬਾਅਦ ਹੀ ਮਿਲਣੀ ਹੈ, ਚਾਹੇ ਉਹ ਇੱਕ ਸਾਲ ਬਾਅਦ ਛੱਡ ਰਿਹਾ ਹੈ ਜਾਂ ਉਹ ਦੋ ਸਾਲ ਬਾਅਦ ਛੱਡ ਰਿਹਾ ਹੈ, ਕਿਸੇ ਵੀ ਕਾਰਨਵਸ਼। ਪਰ ਹੁਣ ਇਸ ਨੀਤੀ ਦੇ ਤਹਿਤ ਕੀ ਹੈਗਾ ਕਿ ਜੇ ਬੱਚੇ ਨੇ ਇੱਕ ਸਾਲ ਲਾਤਾ ਹੈ ਤੇ ਉਹਨੂੰ ਸਰਟੀਫਿਕੇਟ ਇਨ that specific ਜੋ ਵੀ ਉਹ ਪ੍ਰੋਗਰਾਮ ਕਰ ਰਿਹਾ ਹੈ, ਜੇ ਮੈਂ ਕਹਾਂ ਕਿ ਬੱਚੇ ਨੇ ਬੀਕਾਮ ਚ ਐਡਮਿਸ਼ਨ ਲਿੱਤੀ ਹੈ ਤੇ ਉਹਨੂੰ ਸਰਟੀਫਿਕੇਟ ਪ੍ਰੋਗਰਾਮ ਰੈਲੇਵੈਂਟ ਉਸ ਬੀਕਾਮ ਦੇ ਵਿੱਚ ਮਿਲ ਜਾਊਗਾ।
ਹੂੰ ਜੀ।
ਉਹਦੇ ਜਿਹੜੇ ਇੱਕ ਸਾਲ ਦੀ ਜਿਹੜੀ ਉਹਦੀ ਪੜ੍ਹਾਈ ਹੈ, ਉਹਦਾ ਲਾਸ ਨਹੀਂ ਹੋਏਗਾ। ਤੇ ਇਹਦੇ ਲਈ ਇੱਕ ਹੋਰ ਉਪਰਾਲਾ ਕੀਤਾ ਗਿਆ ਹੈ ਕਿ A B C I D ਦੀ ਜਿਹੜੀ ਕ੍ਰੀਏਸ਼ਨ ਕੀਤੀ ਗਈ ਹੈ।
ਹੂੰ
ਅੱਗੇ ਕੀ ਸੀ, ਸਾਡਾ ਕ੍ਰੈਡਿਟ ਸਿਸਟਮ ਨਹੀਂ ਸੀ ਕਿ ਜਿਹੜੀ ਐਜੂਕੇਸ਼ਨ ਹੈਗੀ ਹੈ ਉਹ ਕ੍ਰੈਡਿਟਸ ਦੇ ਵਿੱਚ ਕਨਵਰਟ ਨਹੀਂ ਸੀ, ਜੋ ਕਿ ਇੰਟਰਨੈਸ਼ਨਲ ਲੈਵਲ ਤੇ ਕ੍ਰੈਡਿਟ ਸਿਸਟਮ ਜਿਹੜਾ ਹੈਗਾ ਉਹ ਐਕਸੈਪਟੇਬਲ ਹੈ।
ਜੀ। ਬਿਲਕੁਲ। ਹੂੰ ਹੂੰ
ਹੁਣ ਜੇ ਬੱਚਾ ਇੱਕ ਸਾਲ ਕਰਕੇ ਇੱਥੇ ਜਾ ਰਿਹਾ ਹੈ, ਜਿਹੜੇ ਜਿੰਨੇ ਘੰਟੇ ਉਹਨਾਂ ਨੂੰ ਕ੍ਰੈਡਿਟਸ ਦੇ ਵਿੱਚ ਕਨਵਰਟ ਕਰਤਾ ਹੈ ਤੇ ਉਹ ਕ੍ਰੈਡਿਟਸ ਉਸ ਬੱਚੇ ਦੇ A B C I D, ਜੋ ਕਿ ਡਿਜੀ ਲੋਕਰ ਨਾਲ ਅਟੈਚ ਹੁੰਦਾ ਹੈ, ਤੇ ਉਹਦੇ ਵਿੱਚ ਉਹਦੇ ਉਹ ਕ੍ਰੈਡਿਟ ਸਰਟੀਫਿਕੇਟ ਜਿਹੜਾ ਹੈ, ਜਿਹੜੀ ਵੀ ਯੂਨੀਵਰਸਿਟੀ, ਸਕੂਲ ਜਿੱਥੋਂ ਵੀ ਉਹ ਪੜ੍ਹਿਆ ਹੈ, ਉਹ ਜ਼ਿੰਮੇਵਾਰੀ ਰਹੇਗੀ ਉਸ ਸੰਸਥਾ ਦੀ ਕਿ A B C I D ਬੱਚੇ ਦਾ ਯੂਨੀਕ ਆਇਡੈਂਟੀਫਿਕੇਸ਼ਨ ਨੰਬਰ ਕ੍ਰੀਏਟ ਹੋਏ, ਜਿਹਦੇ ਵਿੱਚ ਉਹਦੇ ਸਰਟੀਫਿਕੇਟ ਅਪਲੋਡ ਹੋ ਜਾਣਗੇ ਯੂਨੀਵਰਸਿਟੀ ਵੱਲੋਂ।
ਹੂੰ ਹੂੰ ਹੂੰ
ਹੁਣ ਉਹ ਵਾਲਾ A B C I D ਜਿਹੜਾ ਹੈਗਾ ਉਸ ਬੱਚੇ ਦਾ, ਉਹ ਭਾਵੇਂ ਆਪਣੀ ਕੰਟਰੀ ਦੇ ਵਿੱਚ ਜਾਂ ਉਹ ਕਿਸੇ ਹੋਰ ਕੰਟਰੀ 'ਚ ਵੀ ਮੂਵ ਕਰ ਰਿਹਾ ਹੈ, ਤੇ ਉਹ ਉਹਦੀ ਐਕਸੈਪਟੇਬਿਲਿਟੀ ਇਨ ਟਰਮਸ ਆਫ ਉਹਦੀ ਐਜੂਕੇਸ਼ਨ ਜੋ ਉਹਨੇ ਅਟੇਨ ਕੀਤੀ ਹੈ, ਜਿਹੜੇ ਸਬਜੈਕਟਸ ਉਹ ਪੜ੍ਹ ਚੁੱਕਿਆ ਹੈ, ਕੋਰਸਿਸ ਪੜ੍ਹ ਚੁੱਕਿਆ ਹੈ, ਤੇ ਉਹ ਉੱਥੇ ਐਕਸੈਪਟੇਬਲ ਹੋਣਗੇ।
ਹੂੰ ਹੂੰ ਜੀ।
ਕਿਉਂਕਿ ਜਦੋਂ ਅਸੀਂ ਯੂਰੋਪੀਅਨ ਸਿਸਟਮ ਜਾਂ ਇੰਟਰਨੈਸ਼ਨਲ ਐਜੂਕੇਸ਼ਨ ਸਿਸਟਮ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਕ੍ਰੈਡਿਟ ਟਰਾਂਸਫਰੇਬਿਲਿਟੀ ਵਰਡ ਯੂਜ਼ ਕਰਦੇ ਹਾਂ।
ਹੂੰ
ਤੇ ਇਸੇ ਤਰ੍ਹਾਂ ਦੋ ਸਾਲ ਦੀ ਡਿਗਰੀ ਤੋਂ ਬਾਅਦ, ਦੋ ਸਾਲ ਤੋਂ ਬਾਅਦ ਬੱਚੇ ਨੂੰ ਜਿਹੜਾ ਹੈਗਾ ਉਹ ਡਿਪਲੋਮਾ ਜਿਹੜਾ ਹੈਗਾ ਉਹ ਪ੍ਰੋਵਾਈਡ ਕੀਤਾ ਜਾਏਗਾ। ਤੀਜੀ ਆਪਸ਼ਨ, ਉਹ ਸੈਕੰਡ ਐਗਜ਼ਿਟ ਪੁਆਇੰਟ ਹੋ ਗਿਆ। ਤੀਜਾ ਐਗਜ਼ਿਟ ਪੁਆਇੰਟ ਹੋ ਗਿਆ ਸਾਡਾ ਕਿ ਤਿੰਨ ਸਾਲ ਤੋਂ ਬਾਅਦ ਡਿਗਰੀ, ਉਹ ਨਾਰਮਲ ਡਿਗਰੀ ਮਿਲੇਗੀ।
ਹੂੰ
ਬੱਚਾ ਬੀਕਾਮ ਕਰ ਰਿਹਾ, ਉਹਨੂੰ ਤਿੰਨ ਸਾਲ ਤੋਂ ਬਾਅਦ ਬੀਕਾਮ ਦੀ ਡਿਗਰੀ ਮਿਲ ਜਾਏਗੀ। ਚੌਥੀ ਆਪਸ਼ਨ ਜਿਹੜੀ ਯੂਨੀਕ ਇੱਥੇ ਕ੍ਰੀਏਟ ਕੀਤੀ ਗਈ ਹੈ, ਉਹ ਹੈਗੀ ਹੈ ਚਾਰ ਸਾਲ ਦੀ ਡਿਗਰੀ। ਚਾਰ ਸਾਲ ਦੀ ਡਿਗਰੀ ਦਾ ਮਤਲਬ ਇਹ ਹੈਗਾ ਕਿ ਕੋਈ ਵੀ ਬੱਚਾ, ਉਹਦੇ ਵਿੱਚ ਦੋ ਤਰੀਕੇ ਦਾ ਹੈਗਾ ਕਿ ਇੱਕ ਸਾਡੇ ਹੁੰਦੇ ਹੈ ਕਿ ਨਾਰਮਲ ਸਟੂਡੈਂਟਸ, ਇੱਕ ਕੁਝ ਪਰਸੈਂਟੇਜ ਸਟੂਡੈਂਟਸ ਹੁੰਦੀ ਹੈ ਆਊਟਸ਼ਾਈਨ ਹੁੰਦੇ, ਬੜੇ ਵਧੀਆ ਪੜ੍ਹਨ ਦੇ ਵਿੱਚ, ਤੇ ਉਹਨਾਂ ਦੇ ਲਈ ਉੱਥੇ ਉਹਨਾਂ ਨੇ ਇੱਕ ਚੈੱਕ ਲਾਇਆ ਹੈ ਕਿ ਜਿਹੜੀ ਚੌਥੇ ਸਾਲ ਦੀ ਡਿਗਰੀ ਹੋਏਗੀ, ਉਹ ਮਿਲੇਗੀ ਬੱਚੇ ਨੂੰ ਜਾਂ ਆਨਰਸ ਦੇ ਵਿੱਚ ਜਾਂ ਆਨਰਸ ਵਿਦ ਰਿਸਰਚ ਦੇ ਵਿੱਚ।
ਬਿਲਕੁਲ। ਹੂੰ ਹੂੰ
ਆਨਰਸ ਵਿਦ ਰਿਸਰਚ ਦੇ ਵਿੱਚ ਕੁਝ ਉਹਨਾਂ ਨੇ ਕ੍ਰਾਈਟੇਰੀਆ ਲਾਇਆ ਹੈ ਕਿ ਬੱਚੇ ਦੇ ਜਿੱਦਾਂ ਪਚੱਤਰ ਪਰਸੈਂਟ ਤੋਂ ਜੇ ਜ਼ਿਆਦਾ ਨੰਬਰ ਹੋਣਗੇ ਤੇ ਉਹਨੂੰ ਆਪਸ਼ਨ ਦਿੱਤੀ ਜਾਏਗੀ, ਤਾਂ ਕਿ ਸਾਡੀ ਕੰਟਰੀ ਦੇ ਵਿੱਚ ਜਿਹੜਾ ਰਿਸਰਚ ਵਾਲਾ ਆਸਪੈਕਟ ਹੈ, ਉਹ ਵੀ ਫੁੱਲਫਿਲ ਹੋ ਸਕੇ ਤੇ ਜਿਹੜਾ ਇੰਡਸਟਰੀ ਨੂੰ ਕੇਟਰ ਕਰਨ ਵਾਲਾ ਆਸਪੈਕਟ ਹੈ, ਉਹ ਵੀ ਵਧੀਆ ਤਰੀਕੇ ਨਾਲ ਫੁੱਲਫਿਲ ਹੋ ਸਕੇ।
ਜੀ, ਮਤਲਬ ਇਹ ਹੈ ਕਿ ਬੱਚੇ ਦੇ ਅੰਦਰ ਜਿਹੜਾ ਵੀ ਟੈਲੈਂਟ ਲੁਕਿਆ ਹੋਇਆ, ਉਹਨੂੰ ਹਰ ਹੀਲੇ ਬਾਹਰ ਕੱਢਣਾ, ਬਾਈ ਹੁੱਕ ਔਰ ਬਾਈ ਕਰੁੱਕ, ਜਿਵੇਂ ਮਰਜ਼ੀ ਉਹਨੂੰ ਬਾਹਰ ਕੱਢ ਕੇ ਹੀ ਮਤਲਬ ਸਾਹ ਲੈਣਾ ਕਿ ਉਹਨੂੰ ਦੱਸਣਾ ਹੈ ਕਿ ਹਾਂ, ਤੂੰ ਕਰ ਸਕਦਾ ਦੁਨੀਆ ਦੇ ਵਿੱਚ ਕੁਝ।
ਬਿਲਕੁਲ ਸਰ।
ਸਰ, ਪੰਜ ਪਲੱਸ ਤਿੰਨ ਪਲੱਸ ਤਿੰਨ ਪਲੱਸ ਚਾਰ ਕੀ ਹੈ?
ਜਿਵੇਂ ਪੰਜ ਪਲੱਸ ਤਿੰਨ ਪਲੱਸ ਤਿੰਨ ਪਲੱਸ ਚਾਰ ਹੈ ਜੀ, ਇਹ ਬੇਸਿਕਲੀ ਸਕੂਲ ਐਜੂਕੇਸ਼ਨ ਸਿਸਟਮ ਤੇ ਐਪਲੀਕੇਬਲ ਹੈ।
ਜੀ।
ਇਹਦੇ ਵਿੱਚ ਅਸੀਂ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਅਸੀਂ ਕੰਮ ਕਰਦੇ ਹਾਂ ਬੱਚੇ ਦੀ ਪਹਿਲੇ ਫਾਊਂਡੇਸ਼ਨ ਤੇ, ਮਤਲਬ ਉਹਦੇ ਨੀਂਹ ਪੱਥਰ ਤੇ।
ਜੀ।
ਨੀਂਹ ਪੱਥਰ ਦੇ ਵਿੱਚ ਹੈ ਕਿ ਆਂਗਨਵਾੜੀ ਤੋਂ ਲੈ ਕੇ ਉਹਦੇ ਪਹਿਲੀ ਤੇ ਦੂਜੀ ਜਮਾਤ ਤੱਕ ਜਿਹੜੀ ਹੈ, ਉਹ ਐਜੂਕੇਸ਼ਨ ਨੂੰ ਅਸੀਂ ਪੰਜ ਕਹਿੰਦੇ ਆ, ਮਤਲਬ ਪੰਜ ਸਾਲ ਉਹ ਬੱਚਾ ਜਿਹੜਾ ਆਪਣੀ ਸਿਰਫ ਫਾਊਂਡੇਸ਼ਨ ਨੂੰ ਸਟਰੋਂਗ ਕਰਦਾ।
ਹੂੰ।
ਉਸ ਤੋਂ ਬਾਅਦ ਆ ਜਾਂਦੀ ਤਿੰਨ ਸਾਲ ਦੀ ਜਿਹੜੀ ਪ੍ਰੈਪਰੇਟਰੀ ਸਟੇਜ ਹੈ, ਜਿੱਥੇ ਕਿ ਉਹ ਤਿਆਰ ਹੁੰਦਾ।
ਹੂੰ।
ਫਾਊਂਡੇਸ਼ਨ ਦੇ ਵਿੱਚ ਉਹਨੂੰ ਲਿਖਣ ਪੜ੍ਹਨ ਦਾ ਬਹੁਤਾ ਕੰਮ ਨਹੀਂ ਹੁੰਦਾ। ਉਹਨੂੰ ਖੇਡ ਕੇ ਅਸੀਂ ਉਹਨੂੰ ਛੋਟੇ ਛੋਟੇ ਪ੍ਰੋਜੈਕਟਸ ਦੇ ਕੇ ਬੱਚੇ ਨੂੰ ਇਨਵੋਲਵ ਕਰਦੇ ਹਾਂ, ਬੱਚੇ ਨੂੰ ਦੱਸਦੇ ਹਾਂ ਕਿ ਇਹ ਕਿਸ ਤਰ੍ਹਾਂ ਉਹਦੇ ਲਈ ਜ਼ਰੂਰੀ ਹੈ, ਇਸ ਤਰ੍ਹਾਂ ਦੀ ਸਟੱਡੀ ਉਹਦੇ ਲਈ ਕਿਵੇਂ ਜ਼ਰੂਰੀ ਹੈ। ਜਿਵੇਂ ਕਿ ਅਸੀਂ ਉਹਨੂੰ ਪਹਾੜੇ ਵੀ ਸਿਖਾਉਣੇ ਆ ਤੇ ਉਹ ਵੀ ਇੱਕ ਪਲੇ ਕਾਰਡਸ ਦੇ ਨਾਲ ਜਾਂ ਦੂਜੇ ਉਹਨਾਂ ਨਾਲ ਡਿਸਕਸ਼ਨਸ ਦੇ ਨਾਲ, ਉਹਨੂੰ ਬਹੁਤ ਜ਼ਿਆਦਾ ਲਿਖਣ ਪੜ੍ਹਨ ਦਾ ਕੰਮ ਨਹੀਂ ਕਰਨਾ ਪਏਗਾ। ਉਹਦੇ ਇਲਾਵਾ ਜਿਹੜਾ ਪ੍ਰੈਪਰੇਟਰੀ ਸਟੇਜ ਆਏਗੀ, ਉਹ ਆਏਗੀ ਜੀ ਉਹਦੀ ਤੀਸਰੀ, ਚੌਥੀ, ਪੰਜਵੀਂ ਕਲਾਸ, ਜਿਹਨੂੰ ਅਸੀਂ ਤਿੰਨ ਸਾਲ ਕਹਿੰਦੇ ਹਾਂ, ਪਲੱਸ ਤਿੰਨ ਕਹਿੰਦੇ ਹਾਂ। ਉਹਦੇ ਵਿੱਚ ਉਹ ਤਿਆਰ ਹੁੰਦਾ ਹੈ, ਉਹ ਸਬਜੈਕਟਸ ਦੇ ਬਾਰੇ ਲਿਖਤ ਪੜ੍ਹਤ ਵਾਲੀ ਗੱਲ ਵੀ ਕਰਦਾ। ਉਸ ਤੋਂ ਬਾਅਦ ਜਦੋਂ ਉਹ ਤਿਆਰ ਹੋ ਜਾਂਦਾ, ਉਹਦੀ ਫਾਊਂਡੇਸ਼ਨ ਇੱਕ ਬਣ ਜਾਂਦੀ ਹੈ, ਉਹਦੇ ਵਿੱਚ ਫਿਰ ਸਾਡੇ ਕੋਲ ਆ ਜਾਂਦੀ ਮਿਡਲ ਸਟੇਜ। ਮਿਡਲ ਸਟੇਜ ਵੀ ਤਿੰਨ ਸਾਲ ਦੀ ਹੈ, ਜਿਹਨੂੰ ਅਸੀਂ ਛੇਵੀਂ, ਸੱਤਵੀਂ, ਅੱਠਵੀਂ ਕਲਾਸ ਕਹੀ ਹੈ। ਛੇਵੀਂ, ਸੱਤਵੀਂ, ਅੱਠਵੀਂ ਕਲਾਸ ਦੇ ਵਿੱਚ ਬੱਚਾ ਇੱਕ ਤਿਆਰ ਹੋ ਕੇ ਇੱਕ ਸਬਜੈਕਟ ਦੇ ਪ੍ਰਤੀ ਉਹਦਾ ਰੁਝਾਨ ਡਿਵੈਲਪ ਹੋ ਜਾਂਦਾ, ਜਿਹੜਾ ਉਹ ਅਪਲਾਈ ਕਰਦਾ ਅਗਲੀ ਸਟੇਜ, ਜਿਹਨੂੰ ਅਸੀਂ ਲਾਸਟ ਸਟੇਜ ਕਹਿੰਦੇ ਆ ਚਾਰ ਸਾਲ ਦੀ, ਮਤਲਬ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, ਜਿਹਦੇ 'ਚ ਉਹ ਸਬਜੈਕਟ ਹੁਣ ਨੌਵੀਂ ਤੋਂ ਹੀ ਚੂਜ਼ ਕਰ ਲਿਆ ਕਰੇਗਾ। ਅੱਗੇ ਕੀ ਹੋ ਰਿਹਾ ਸੀ, ਅਸੀਂ ਦਸਵੀਂ ਗਿਆਰ ਤੱਕ ਸਾਰੇ ਬੱਚੇ ਇੱਕੋ ਤਰ੍ਹਾਂ ਦੇ ਸਬਜੈਕਟ ਪੜ੍ਹਦੇ ਸੀ, ਗਿਆਰ੍ਹਵੀਂ ਬਾਰ੍ਹਵੀਂ 'ਚ ਬੱਚੇ ਕੋਲ ਚੁਆਇਸ ਆਉਂਦੀ ਸੀ ਕਿ ਉਹ ਨਾਨ ਮੈਡੀਕਲ 'ਚ ਜਾਏਗਾ, ਮੈਡੀਕਲ 'ਚ ਜਾਏਗਾ, ਕਾਮਰਸ ਲਏਗਾ। ਹੁਣ ਉਹ ਸਟੇਜ ਨੌਵੀਂ ਤੋਂ ਹੀ ਸ਼ੁਰੂ ਕਰ ਦੇਣਗੇ ਕਿ ਬੱਚਾ ਆਪਣੀ ਚੁਆਇਸ ਉਸ ਤਰ੍ਹਾਂ ਦੇ ਸਬਜੈਕਟਸ ਲੈ ਸਕਦਾ। ਤੇ ਉਹ ਸਾਡੀ ਜਿਹੜੀ ਨੀਤੀ ਹੈ ਤਿੰਨ ਪਲੱਸ ਤਿੰਨ ਪਲੱਸ ਤਿੰਨ ਪਲੱਸ ਚਾਰ ਸਕੂਲ ਦੀ ਨੀਤੀ ਹੈ, ਜਿਹਦੇ ਬਾਅਦ ਉਹ ਬੱਚਾ ਇਸ ਤਰ੍ਹਾਂ ਦਾ ਨਿਕਲੇਗਾ ਕਿ ਉਹ ਕੱਲ੍ਹ ਨੂੰ ਹਾਇਰ ਐਜੂਕੇਸ਼ਨ 'ਚ ਜਾਣ ਲਈ ਪੂਰਾ ਆਪਣੇ ਆਪ ਨੂੰ ਤਿਆਰ ਰੱਖੇਗਾ।
ਜੀ, ਜਿਹੜਾ ਦਸ ਪਲੱਸ ਦੋ ਪੁਰਾਣਾ ਸਿਸਟਮ ਸੀ ਤੇ ਹੁਣ ਜਿਹੜੀ ਇਹ ਨਵੀਂ ਨੀਤੀ ਤਹਿਤ, ਇਹਦੇ ਵਿੱਚ ਕੀ ਫਰਕ ਹੈ?
ਦੇਖੋ, ਨਵੀਂ ਨੀਤੀ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪੁਰਾਣੀ ਨੀਤੀ ਦੇ ਵਿੱਚ ਦਸ ਸਾਲ ਤੱਕ ਤੇ ਬੱਚੇ ਸਾਰੇ ਇੱਕੋ ਜਿਹੇ ਪੜ੍ਹਦੇ ਸੀ।
ਬਿਲਕੁਲ, ਸਾਰੇ ਉਹੀ ਸਬਜੈਕਟ ਜਿਹੜੇ ਸਾਰਿਆਂ ਦੇ ਹੁੰਦੇ ਸੀ ਨਾਰਮਲ।
ਦਸਵੀਂ ਤੱਕ ਸਾਰੇ ਇੱਕੋ ਸਬਜੈਕਟ ਪੜ੍ਹਦੇ ਸੀ, ਸੈੱਟ ਸਬਜੈਕਟਸ ਹੁੰਦੇ ਸੀ, ਅਸੀਂ ਸਭ ਨੇ ਉਹੀ ਪੜ੍ਹਨਾ। ਕਿਸੇ ਸਟੇਟ ਦੇ ਵਿੱਚ ਉਹ ਆਪਣੀ ਉਹਦੀ ਮਾਂ ਬੋਲੀ ਪੜ੍ਹਾਈ ਜਾਂਦੀ ਸੀ, ਇੰਗਲਿਸ਼ ਸਭ ਨੂੰ ਪੜ੍ਹਨੀ ਪੈਂਦੀ ਸੀ, ਉਹਦੇ ਇਲਾਵਾ ਹਿਸਟਰੀ, ਸਿਵਿਕਸ, ਜੀਓਗ੍ਰਾਫੀ ਦਾ ਜਿਹੜਾ ਸੋਸ਼ਲ ਸਟੱਡੀ ਸੀ। ਪਰ ਇਹਦੇ ਵਿੱਚ ਤੁਹਾਡੇ ਕੋਲ ਸਕਿੱਲ ਬੇਸਡ ਸਬਜੈਕਟਸ ਕਾਫੀ ਇੰਟਰੋਡਿਊਸ ਹੋ ਗਏ ਔਰ ਤੁਸੀਂ ਉਹ ਜਿਹੜੀ ਚੁਆਇਸ ਹੈ, ਉਹ ਨੌਵੀਂ ਕਲਾਸ ਤੋਂ ਹੀ ਕਰ ਸਕਦੇ ਹੋ।
ਹੂੰ।
ਐਸੇ ਕਰਕੇ ਇਹਨੂੰ ਪੰਜ ਪਲੱਸ ਤਿੰਨ ਪਲੱਸ ਤਿੰਨ ਪਲੱਸ ਚਾਰ ਕਿਹਾ ਕਿ ਜਿਹੜੀ ਲਾਸਟ ਚਾਰ ਸਾਲ ਦੀ ਜਿਹੜੀ ਸਟੇਜ ਹੈ, ਉਹ ਤੁਹਾਨੂੰ ਐਡਵਾਂਸ ਸਟੇਜ ਤਿਆਰ ਕਰਦੀ ਹੈ ਬੱਚੇ ਨੂੰ ਕਿ ਉਹ ਡਿਸਾਈਡ ਕਰਦਾ ਕਿ ਮੇਰਾ ਫਿਊਚਰ ਕਿੱਥੇ ਹੋਏਗਾ।
ਬੱਚੇ ਨੂੰ ਦੇਖਦਾ ਕਿ ਬੱਚਾ ਮੈਨੂੰ ਜੇ ਲੱਗਦਾ ਮੇਰੀ ਟੈਕਨੀਕਲ ਐਜੂਕੇਸ਼ਨ ਵੱਲ ਰੁਝਾਨ ਆ, ਉਹਦੇ 'ਚ ਜਾਏਗਾ, ਕਾਮਰਸ ਵੱਲ ਰੁਝਾਨ ਆ, ਉਹਦੇ 'ਚ ਜਾਏਗਾ, ਮੈਡੀਕਲ ਵੱਲ ਰੁਝਾਨ ਆ, ਉਹਦੇ 'ਚ ਜਾਏਗਾ। ਤੇ ਉਹਦੇ 'ਚ ਜਿਹੜੀ ਸਬਜੈਕਟਸ ਹੈ, ਉਹਦੀ ਅਸੀਂ ਇੱਕ ਫਾਊਂਡੇਸ਼ਨ ਕਰਦੇ ਆ, ਮਤਲਬ ਫਾਊਂਡੇਸ਼ਨ ਸਬਜੈਕਟਸ ਵੀ ਦਿੰਦੇ ਆ, ਜਿਹਦੇ 'ਚ ਲੈਂਗੁਏਜ ਵੀ ਪੜ੍ਹਦਾ ਉਹ, ਮਿਊਜ਼ਿਕ ਵੀ ਪੜ੍ਹਦਾ। ਔਰ ਇਸੇ ਨੂੰ ਹੀ ਅੱਗੇ ਵੱਧਦੇ ਹੋਏ ਸਰਕਾਰ ਨੇ, ਜਿਵੇਂ ਮੈਡਮ ਨੇ ਦੱਸਿਆ ਕਿ ਕੱਲੀ ਹਾਇਰ ਐਜੂਕੇਸ਼ਨ ਯੂ ਜੀ ਸੀ ਦੇ ਵਿੱਚ ਤੇ ਤਿੰਨ ਸਾਲ ਦੀ ਹੈ, ਜਿਵੇਂ ਇੰਜੀਨੀਅਰਿੰਗ ਦੇ ਵਿੱਚ ਤੇ ਪਹਿਲਾਂ ਹੀ ਚਾਰ ਸਾਲ ਦੀ ਡਿਗਰੀ ਚੱਲਦੀ ਸੀ, ਕਿਉਂਕਿ ਬਾਹਰ ਚਾਰ ਸਾਲ ਦੀ ਡਿਗਰੀ ਦੀ ਹੀ ਅਸੈਪਟੇਬਿਲਿਟੀ ਹੈ ਔਰ ਉਸ ਅਸੈਪਟੇਬਿਲਿਟੀ ਨੂੰ ਇੰਜੀਨੀਅਰਿੰਗ ਕਾਲਜਸ ਜਾਂ ਜਿਵੇਂ ਐਨ ਆਈ ਟੀਜ਼ ਔਰ ਆਈ ਆਈ ਟੀਜ਼ ਸੀਗੀਆਂ, ਪਹਿਲਾਂ ਹੀ ਫਾਲੋ ਕਰਦੀਆਂ ਸੀ। ਇਹਨਾਂ ਨੇ ਕੁਝ ਫਾਊਂਡੇਸ਼ਨ ਸਬਜੈਕਟਸ ਵੀ ਇੰਟਰੋਡਿਊਸ ਕੀਤੇ ਹੈ। ਮਤਲਬ ਜੇ ਮੈਂ ਅੱਜ ਇੱਕ ਇੰਜੀਨੀਅਰਿੰਗ 'ਚ ਦਾਖਲ ਹੋ ਗਿਆ ਪਰ ਮੈਂ ਨਾਲ ਮਿਊਜ਼ਿਕ ਵੀ ਪੜ੍ਹਨਾ ਚਾਹੁੰਦਾ, ਤੇ ਉਹ ਆਪਸ਼ਨ ਵੀ ਬੱਚੇ ਕੋਲ ਹੈ ਕਿ ਉਹ ਆਪਣਾ ਮਿਊਜ਼ਿਕ ਵੀ ਪੜ੍ਹ ਸਕਦਾ, ਆਪਣਾ ਰੁਚੀ ਵਾਲਾ ਕੋਈ ਸਬਜੈਕਟ ਵੀ ਪੜ੍ਹ ਸਕਦਾ, ਸੰਸਕ੍ਰਿਤ ਵੀ ਪੜ੍ਹ ਸਕਦਾ, ਪੰਜਾਬੀ ਵੀ ਪੜ੍ਹ ਸਕਦਾ। ਤੇ ਇਹ ਚੀਜ਼ਾਂ ਅੱਗੇ ਵੱਧਦੀਆਂ ਗਈਆਂ ਤੇ ਇਹ ਬੇਸਿਕ ਸਾਰਾ ਚੇਂਜ ਸੀਗਾ, ਡਰਾਸਟਿਕ ਚੇਂਜ, ਜਿਹੜਾ ਕਿ ਪੁਰਾਣੀ ਪਲੱਸ ਟੂ ਪ੍ਰਣਾਲੀ ਦੇ ਵਿੱਚ ਨਹੀਂ ਸੀ।
ਜੀ, ਮਾਂ ਬੋਲੀ ਦੀ ਗੱਲ ਕੀਤੀ ਹੈ ਤੁਸੀਂ ਮੈਮ ਜੀ, ਮਾਂ ਬੋਲੀ ਦੀ ਹੈ ਜਿਹੜੀ ਉਹ ਭੂਮਿਕਾ ਕੀ ਹੈ ਇਸ ਨਵੀਂ ਨੀਤੀ ਦੇ ਵਿੱਚ?
ਦੇਖੋ ਮੈਡਮ, ਇਸ ਤਰ੍ਹਾਂ ਹੈਗਾ ਹੈ ਕਿ ਕਈ ਵਾਰ ਬੱਚਾ ਜਿਹੜਾ ਹੈਗਾ, ਜ਼ਰੂਰੀ ਨਹੀਂ ਹੈ ਜਿਹੜਾ ਇੱਕ ਸਟੇਟ ਦਾ ਬੱਚਾ ਹੈ ਉਹ ਉਸੇ ਸਟੇਟ 'ਚ ਪੜ੍ਹੇ।
ਹੂੰ
ਇਹ ਵੀ ਹੋ ਸਕਦਾ ਹੈ ਕਿ ਉਹ ਬੱਚਾ ਜੇ ਕਿਸੇ ਹੋਰ ਸਟੇਟ ਜਾ ਕੇ ਪੜ੍ਹ ਰਿਹਾ ਤੇ ਉਹਦਾ ਜਿਹੜਾ ਐਕਸਪ੍ਰੈਸ਼ਨ ਹੈਗਾ ਰਾਈਟਿੰਗ ਦੇ ਵਿੱਚ, ਜਿਹੜਾ ਉਹਨੇ ਪੇਪਰ ਅਟੈਂਪਟ ਕਰਨਾ ਹੈ, ਉਹ ਜ਼ਰੂਰੀ ਨਹੀਂ ਹੈ ਕਿ ਉਹ ਇੰਗਲਿਸ਼ ਦੇ ਵਿੱਚ ਹੀ ਕੰਪੈਟੀਬਲ ਹੋਏ ਬੱਚਾ।
ਬਿਲਕੁਲ। ਹੂੰ ਹੂੰ
ਹਾਲੇ ਤੱਕ ਪੁਰਾਣੀ ਨੀਤੀ 'ਚ ਇਹੀ ਸੀ ਕਿ ਜਦੋਂ ਉਹਨੇ ਅਟੈਂਪਟ ਕਰਨਾ ਹੈ ਤੇ ਉਹ ਇੰਗਲਿਸ਼ 'ਚ ਹੀ ਕਰੇਗਾ, ਠੀਕ ਹੈ।
ਹੂੰ ਜੀ।
ਪਰ ਕਿ ਕਲਾਸਰੂਮ ਟੀਚਿੰਗ ਦੇ ਵਿੱਚ ਤੇ ਅਸੀਂ ਅਡਾਪਟ ਕਰ ਸਕਦੇ ਹਾਂ ਹਿੰਦੀ, ਇੰਗਲਿਸ਼, ਪੰਜਾਬੀ ਜਾਂ ਬਾਕੀ ਲੈਂਗੁਏਜਿਸ ਵੀ, ਜਿਸ ਵੀ ਸਟੇਟ ਦੀਆਂ ਲੈਂਗੁਏਜਿਸ ਹੈਗੀਆਂ ਤੇ ਜਿਹੜੇ ਸਾਡੇ ਆਪਣੇ ਦੇਸ਼ ਦੇ ਵਿੱਚ ਐਕਸੈਪਟੇਬਲ ਲੈਂਗੁਏਜ ਹੈਗੀ, ਰੈਕੋਗਨਾਈਜ਼ਡ ਲੈਂਗੁਏਜਿਸ ਹੈਗੀਆਂ।
ਹੂੰ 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 ਜੀ
ਤੇ ਇਹ ਇਹਨੂੰ ਅਸੀਂ ਦੋ ਪੱਖੋਂ ਦੇਖ ਸਕਦੇ ਹਾਂ। ਇੱਕ ਤੇ ਉਹ ਬੱਚਾ, ਜਿੱਦਾਂ ਮੈਂ ਐਗਜ਼ਾਮਪਲ ਇਹ 'ਚ ਲਵਾਂਗੀ ਕਿ ਜਰਨਲਿਜ਼ਮ 'ਚ ਕੋਈ ਬੱਚਾ ਆਇਆ ਤੇ ਜਰਨਲਿਜ਼ਮ 'ਚ ਸਿਰਫ ਅਸੀਂ ਇਹ ਕ੍ਰਾਈਟੇਰੀਆ ਨਹੀਂ ਲਾ ਸਕਦੇ ਕਿ ਉਹ ਇੰਗਲਿਸ਼ 'ਚ ਹੀ ਆਪਣਾ ਐਕਸਪ੍ਰੈਸ਼ਨ ਦੇ ਸਕੇ, ਚਾਹੇ ਉਹ ਕਮਿਊਨੀਕੇਟ ਕਰ ਰਿਹਾ, ਓਰਲੀ ਕਮਿਊਨੀਕੇਟ ਕਰ ਰਿਹਾ ਜਾਂ ਉਹ ਰਿਟਨ ਦੇ ਵਿੱਚ ਪੇਪਰ ਦੇ ਰਿਹਾ, because journalism ਜਿਹੜਾ ਹੈਗਾ ਆਪਣੇ ਆਪ 'ਚ ਇਹਦੇ ਵੱਖਰੇ ਵੱਖਰੇ ਅੱਗੇ ਹੋਰ ਤਰ੍ਹਾਂ ਅੱਗੇ ਹੋਰ ਵਿੰਗਸ ਹੈਗੇ ਆ, ਰਾਈਟ।
ਜੀ, ਜੀ।
ਤੇ ਉਹਦੇ ਇਹਦੇ ਵਿੱਚ ਹੁਣ ਤੁਸੀਂ ਦੇਖੋ ਕਿ ਜਿੱਦਾਂ ਅਸੀਂ ਵੈਦਿਕ ਐਜੂਕੇਸ਼ਨ ਦੇ ਬਾਰੇ ਜੋ ਅਸੀਂ ਡੀਏਵੀ ਯੂਨੀਵਰਸਿਟੀ 'ਚ ਉਪਰਾਲਾ ਕੀਤਾ ਹੈ, ਕਿਉਂਕਿ ਸਾਡਾ ਜਿਹੜਾ ਬਹੁਤ ਸਟਰੋਂਗ ਕਨੈਕਸ਼ਨ ਰਿਹਾ ਹੈ ਉਹ ਵੇਦਾਸ ਦੇ ਨਾਲ ਰਿਹਾ ਹੈ ਡੀਏਵੀ ਦਾ, ਤੇ ਉਹਦੇ ਵਿੱਚ ਅਸੀਂ ਸੰਸਕ੍ਰਿਤ ਤੇ ਵੈਦਿਕ ਐਜੂਕੇਸ਼ਨ ਨੂੰ ਪ੍ਰਮੋਟ ਕਰ ਰਹੇ ਹਾਂ।
ਜੀ। ਹੂੰ
ਇਸ ਤਰੀਕੇ ਨਾਲ ਯੋਗਾ, ਮੈਡੀਟੇਸ਼ਨ, ਹੈਲਥ ਸਾਇੰਸਿਸ ਤੇ ਇਹ ਸਾਰੀਆਂ ਜਿਹੜੀ ਸਾਡੀ ਪਾਰੰਪਰਿਕ ਐਜੂਕੇਸ਼ਨ ਸਿਸਟਮ ਰਿਹਾ ਹੈ ਅਲੱਗ-ਅਲੱਗ ਤਰੀਕੇ ਨਾਲ, ਪਰ ਇਸ ਚੀਜ਼ ਨੂੰ ਅਸੀਂ ਯੂਨੀਫਾਰਮ ਨਹੀਂ ਕਰ ਸਕਦੇ।
ਹੂੰ
ਹਰ ਸਟੇਟ ਦੇ ਆਪਣੇ ਆਪਣੇ ਤਰੀਕੇ, ਆਪਣੀ ਆਪਣੀ ਲੈਂਗੁਏਜਿਸ ਹੈਗੀਆਂ ਤੇ ਉਸ ਚੀਜ਼ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ ਕਿ ਬੱਚਾ ਜ਼ਰੂਰੀ ਨਹੀਂ ਹੈ ਇੰਗਲਿਸ਼ 'ਚ ਹੀ ਅਟੈਂਪਟ ਕਰੇ, ਹਿੰਦੀ 'ਚ ਵੀ ਕਰ ਸਕਦਾ ਹੈ, ਪੰਜਾਬੀ 'ਚ ਵੀ ਕਰ ਸਕਦਾ ਹੈ, ਸੰਸਕ੍ਰਿਤ 'ਚ ਵੀ ਕਰ ਸਕਦਾ ਹੈ। ਤੇ ਉਹ 'ਚ
ਜਿਹੜੀ ਉਹਦੀ ਮਾਂ ਬੋਲੀ ਹੈ, ਮਤਲਬ ਉਹ ਜਿੱਥੋਂ ਜਿੱਥੋਂ ਉਹ ਆਇਆ, ਜਿਸ ਸੂਬੇ 'ਚੋਂ, ਜਿਸ ਰਾਜ 'ਚੋਂ ਆਇਆ, ਉਹਦੀ ਜੋ ਮਾਂ ਬੋਲੀ ਹੈ, ਉਹਦੇ ਵਿੱਚ ਉਹਨੂੰ ਅਟੈਂਪਟ ਕਰ ਸਕਦਾ।
ਅਟੈਂਪਟ ਕਰ ਸਕਦਾ ਹੈ। ਇਹ ਇਹ ਵੀ ਇੱਕ ਪ੍ਰੋਵੀਜ਼ਨ ਬੜੀ ਵਧੀਆ ਇਹਦੇ ਵਿੱਚ ਕ੍ਰੀਏਟ ਕੀਤੀ ਗਈ ਹੈ।
ਜੀ ਸਰ, ਐਨਈਪੀ ਵਿੱਚ Higher Education Commission of India ਦੀ ਹੈ ਜਿਹੜੀ ਉਹ ਭੂਮਿਕਾ ਕੀ ਰਹੀ ਹੈ?
ਦੇਖੋ, Higher Education Commission of India ਜਿਹੜਾ ਹੈ, ਇਹਦੀ ਬਹੁਤ ਜ਼ਿਆਦਾ ਭੂਮਿਕਾ ਹੈ, ਕਿਉਂਕਿ ਐਨਈਪੀ ਦੋ ਹਜ਼ਾਰ ਵੀਹ ਆਉਣ ਤੋਂ ਬਾਅਦ ਜਿਹੜਾ ਏਐਨਆਰਐਫ ਬਣਿਆ ਹੈ, ਮਤਲਬ ਅਨੁਸੰਧਾਨ ਨੈਸ਼ਨਲ ਰਿਸਰਚ ਫਾਊਂਡੇਸ਼ਨ, ਉਹਦਾ ਮੇਨ ਮੂਲ ਮੰਤਰ ਇਹੋ ਹੀ ਸੀਗਾ ਕਿ ਸਾਡੇ ਦੇਸ਼ ਦੇ ਵਿੱਚ ਜਿਹੜਾ ਰਿਸਰਚ ਉਹਨੂੰ ਕਿਵੇਂ ਵਧਾ ਸਕਦੇ ਹਾਂ। ਤੇ ਉਹਦੀ ਓਰੀਐਂਟੇਸ਼ਨ ਲਈ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਹੀ ਉਹਦੇ ਚੇਅਰਮੈਨ ਹੈ, ਤੇ ਉਹਦੇ ਅੰਡਰ ਇਹਨਾਂ ਨੇ ਰਿਸਰਚ ਨੂੰ ਬੜਾਵਾ ਦੇਣ ਲਈ ਖਾਸ ਕਰਕੇ ਯੂਨੀਵਰਸਿਟੀ ਸਿਸਟਮਸ ਔਰ ਟੈਕਨੀਕਲ ਐਜੂਕੇਸ਼ਨ ਇੰਸਟੀਚਿਊਟਸ ਦੇ ਵਿੱਚ ਕਈ ਤਰ੍ਹਾਂ ਦੇ ਪ੍ਰੋਜੈਕਟਸ ਦੇ ਲਈ ਪੈਸਾ ਸਰਕਾਰ ਦੇ ਰਹੀ ਹੈ, ਔਰ ਉਹ ਪ੍ਰੋਜੈਕਟਾਂ ਦੇ ਵਿੱਚ ਉਹਨਾਂ ਨੇ ਕੁਝ ਥਰਸਟ ਏਰੀਆ ਡਿਫਾਈਨ ਕੀਤੇ ਨੇ। ਤੇ ਅੱਜ ਕੱਲ੍ਹ ਜਿਹੜੇ, ਜਿਵੇਂ ਅਸੀਂ ਪਹਿਲਾਂ ਕਨਵੈਨਸ਼ਨਲ ਰਿਸਰਚ ਕਰਦੇ ਸੀ, ਜੇ ਮੈਂ ਫਿਜ਼ਿਕਸ 'ਚ ਸੀ ਤੇ ਮੈਂ ਫਿਜ਼ਿਕਸ ਦੀ ਕਨਵੈਨਸ਼ਨਲ ਫਿਜ਼ਿਕਸ 'ਚ ਰਿਸਰਚ ਕਰਦਾ ਸੀ, ਪਰ ਹੁਣ ਇਹਦੇ ਏਐਨਆਰਐਫ ਦੀ ਫਾਊਂਡੇਸ਼ਨਸ ਤੋਂ ਬਣਨ ਤੋਂ ਬਾਅਦ ਕਈ ਤਰ੍ਹਾਂ ਦੇ ਮੈਂਡੇਟ ਆ ਗਏ ਹੈ ਕਿ ਇਹ ਮੇਰੀ ਰਿਸਰਚ ਸੁਸਾਇਟੀ ਤੇ ਕਿਵੇਂ ਐਪਲੀਕੇਬਲ ਹੋਵੇਗੀ, ਤੇ ਮੈਨੂੰ ਕੋਲੈਬੋਰੇਟਿਵ ਰਿਸਰਚ ਵਾਲੇ ਪ੍ਰੋਜੈਕਟਸ ਹੀ ਜਮ੍ਹਾਂ ਹੋਣਗੇ। ਔਰ ਇਹ ਅਨੁਸੰਧਾਨ ਨੈਸ਼ਨਲ ਰਿਸਰਚ ਫਾਊਂਡੇਸ਼ਨ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਕਿ ਜਿਹਦੇ ਨਾਲ ਉਹ ਇੰਟਰਡਿਸਪਲਿਨਰੀ ਔਰ ਇੰਟਰ ਕੋਲੈਬੋਰੇਸ਼ਨਸ ਨੂੰ ਬਹੁਤ ਬੜਾਵਾ ਦਿੰਦਾ ਹੈ। ਜਿਵੇਂ ਕਿ ਨਵੀਂ ਸਿੱਖਿਆ ਨੀਤੀ ਦੇ ਵਿੱਚ ਇੱਕ ਸਭ ਤੋਂ ਵੱਡਾ ਉਪਰਾਲਾ ਹੈ ਕਿ ਜਿਹੜਾ ਬੱਚਾ ਹੈ, ਪਹਿਲੋਂ ਤੇ ਇੱਕ ਜਿੱਥੇ ਦਾਖਲ ਹੋ ਗਿਆ, ਪਹਿਲੋਂ ਉਹੀ ਡਿਗਰੀ ਕਰਦਾ ਰਹਿੰਦਾ ਸੀ, ਹੁਣ ਉਹਦੇ ਕੋਲ ਕਈ ਤਰ੍ਹਾਂ ਦੀ ਡਿਗਰੀ ਕਰਨ ਦੇ ਪੈਰਲਲੀ ਵੀ ਨਾਲ ਦੇ ਨਾਲ ਉਹਦੇ ਕੋਲ ਟਾਈਮ ਹੈ ਔਰ ਉਹਨੂੰ ਉਹ ਚੀਜ਼ਾਂ ਰੈਕੋਗਨਾਈਜ਼ ਕੀਤੀਆਂ ਜਾਂਦੀਆਂ।
ਜੀ ਮੈਮ ਜੀ, ਬੱਚਿਆਂ ਵਾਸਤੇ ਤਾਂ ਅਸੀਂ ਦੇਖਿਆ ਕਿ ਹਾਂ ਕਿ ਬੱਚਿਆਂ ਵਾਸਤੇ ਕਿਹੜਾ ਕਿਹੜਾ ਸਿਸਟਮ ਆਇਆ, ਉਹ ਕੀ ਕੀ ਕਰ ਰਹੇ ਨੇ, ਉਹਨਾਂ ਨੂੰ ਕੀ ਕੀ ਕਰਵਾਇਆ ਜਾ ਰਿਹਾ, ਪਰ ਜਿਹਨੇ ਕਰਵਾਉਣਾ ਉਹਨਾਂ ਵਾਸਤੇ ਵੀ ਕੁਝ ਕੀਤਾ ਗਿਆ ਕਿ ਟੀਚਰਸ, ਉਹ ਜਿਹੜੇ ਅਧਿਆਪਕ ਹੈ, ਉਹਨਾਂ ਲਈ ਵੀ ਕੁਝ ਸੋਧਾਂ ਲਿਆਂਦੀਆਂ ਗਈਆਂ? ਕਿਉਂਕਿ ਬਹੁਤ ਪੁਰਾਣੀ ਜਿਹੜੀ ਨੀਤੀ ਚੱਲਦੀ ਆ ਰਹੀ ਹੈ, ਟੀਚਰਸ ਦਾ ਇੱਕ ਪੈਟਰਨ ਬਣਿਆ ਹੋਇਆ, ਉਹਦੇ ਅਕੋਰਡਿੰਗ ਹੀ ਉਹ ਪੜ੍ਹਾਉਂਦੇ ਆ ਰਹੇ ਸੀਗੇ। ਹੁਣ ਉਹਨਾਂ ਦੇ ਵਿੱਚ ਕੀ ਚੇਂਜਸ ਲਿਆਂਦੀਆਂ ਗਈਆਂ?
ਜੀ, ਇਹਦੇ ਵਿੱਚ ਮੈਡਮ ਇੱਕ ਬਹੁਤ ਹੀ ਸਿਗਨੀਫੀਕੈਂਟ ਉਪਰਾਲਾ ਲਿੱਤਾ ਗਿਆ ਹੈ। ਉਹਦੇ ਵਿੱਚ ਇੱਕ ਮਾਲਵੀਆ ਮਿਸ਼ਨ ਟੀਚਰ ਟ੍ਰੇਨਿੰਗ ਪ੍ਰੋਗਰਾਮ ਦੇ ਤਹਿਤ ਇੱਕ ਹਫਤੇ ਦਾ ਫੈਕਲਟੀ ਡਿਵੈਲਪਮੈਂਟ ਪ੍ਰੋਗਰਾਮ ਪ੍ਰਮੋਟ ਕੀਤਾ ਜਾ ਰਿਹਾ ਹੈ, that is on N E P twenty twenty। ਤੇ ਜਿਸ ਤਰ੍ਹਾਂ ਸਰ ਨੇ ਵੀ ਮੈਂਸ਼ਨ ਕੀਤਾ ਕਿ ਟੀਚਰਸ ਜਿਹੜੇ ਹੈਗੇ, ਉਹਨਾਂ ਦੇ ਲਈ ਜਿਸ ਤਰ੍ਹਾਂ ਇਹਨਾਂ ਨੂੰ ਕਨੈਕਟ ਕੀਤਾ ਜਾਂਦਾ ਹੈ ਉਹਨਾਂ ਦੀ ਪ੍ਰਮੋਸ਼ਨਸ ਦੇ ਨਾਲ, ਉਹਨਾਂ ਦੀ ਕਰੀਅਰ ਐਡਵਾਂਸਮੈਂਟ ਓਪਰਚੁਨਿਟੀਜ਼ ਦੇ ਨਾਲ, ਤੇ ਉਹਦੇ ਵਿੱਚ ਉਹ ਇੱਕ ਹਫਤੇ ਦਾ ਜਿਹੜਾ ਪ੍ਰੋਗਰਾਮ ਹੈਗਾ, ਜੇ ਕੋਈ ਉਹ ਅਟੈਂਡ ਕਰਦਾ ਹੈ, ਉਸ N E P twenty twenty ਬਾਰੇ ਜਾਣਕਾਰੀ ਲੈਂਦਾ ਹੈ, ਤੇ ਉਸ ਨੂੰ ਇਕੁਇਵਲੈਂਟ ਕੰਸੀਡਰ ਕੀਤਾ ਜਾਏਗਾ, ਜੇ ਉਹ ਆਪਣੇ ਡੋਮੇਨ 'ਚ ਕਰ ਰਿਹਾ ਹੈ ਜਾਂ ਕਾਮਰਸ 'ਚ ਕਰ ਰਿਹਾ ਹੈ ਜਾਂ ਫਿਜ਼ਿਕਸ 'ਚ ਕਰ ਰਿਹਾ ਹੈ, ਕੈਮਿਸਟਰੀ 'ਚ ਕਰ ਰਿਹਾ ਹੈ, ਜਾਂ ਉਹ N E P twenty twenty ਦਾ ਇੱਕ ਹਫਤੇ ਦਾ ਪ੍ਰੋਗਰਾਮ ਲਾ ਰਿਹਾ, ਉਹਦੀ ਇਕੁਇਵਲੈਂਸੀ ਕਰਤੀ, ਉਹਦੀ ਮਾਨਤਾ ਜਿਹੜੀ ਹੈਗੀ ਹੈ ਯੂ ਜੀ ਸੀ ਨੇ ਦਿੱਤੀ ਗਈ ਹੈ ਕਿ ਕਰੀਅਰ ਐਡਵਾਂਸਮੈਂਟ ਦੇ ਲਈ। ਤੇ ਇਹਦੇ ਨਾਲ ਜਿਹੜੀਆਂ ਹਦਾਇਤਾਂ ਆਉਂਦੀਆਂ ਰੈਗੂਲੇਟਰੀ ਬਾਡੀਜ਼ ਤੋਂ, ਉਹ ਵੀ ਯੂਨੀਵਰਸਿਟੀਜ਼ ਨੂੰ ਆਉਂਦੀ ਕਿ ਤੁਹਾਨੂੰ ਆਪਣੇ ਟੀਚਰਾਂ ਨੂੰ ਇਹ ਚੀਜ਼ਾਂ ਪ੍ਰਮੋਟ ਕਰਨੀ ਹੈ, ਤੁਸੀਂ ਆਪਣੇ ਟੀਚਰਾਂ ਨੂੰ ਇਹ ਵਾਲੇ ਜਿਹੜੇ ਪ੍ਰੋਗਰਾਮਸ ਹੈ ਉਹ ਅਟੈਂਡ ਕਰਵਾਓ ਤੇ ਉਹਦੇ ਫਾਇਦੇ ਦੱਸੋ। ਟੀਚਰਾਂ ਨੂੰ ਜਦੋਂ ਨੌਲੇਜ ਹੋਏਗੀ ਐਨ ਈ ਪੀ ਟਵੰਟੀ ਟਵੰਟੀ ਦੇ ਬਾਰੇ, ਤਾਂ ਹੀ ਉਹ ਉਹਨੂੰ ਸਮਝ ਸਕਣਗੇ, ਉਹਦੀ ਇੰਪੋਰਟੈਂਸ ਨੂੰ ਸਮਝ ਸਕਣਗੇ ਤੇ ਉਹਨੂੰ ਵਧੀਆ ਤਰੀਕੇ ਨਾਲ ਇੰਪਲੀਮੈਂਟ ਕਰ ਸਕਣਗੇ।
ਜੀ ਬਿਲਕੁਲ।
ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਹੈਗੀ ਜਿਹੜੀ ਟੀਚਰਸ ਦੇ ਲਈ ਬਹੁਤ ਜ਼ਿਆਦਾ ਇਨ ਫੋਕਸ ਹੈ ਅੱਜਕੱਲ, ਉਹ ਹੈਗੀ ਡਿਜੀਟਲਾਈਜੇਸ਼ਨ। ਨਾਓ ਸਰਕਾਰ ਵੀ ਬਹੁਤ ਪ੍ਰਮੋਟ ਕਰ ਰਹੀ ਹੈ। ਜਦੋਂ ਅਸੀਂ ਜੀ ਈ ਆਰ ਦੀ ਗੱਲ ਕਰਦੇ ਹਾਂ, ਗ੍ਰੋਸ ਐਨਰੋਲਮੈਂਟ ਰੇਸ਼ੋ, ਐਨ ਈ ਪੀ ਦੇ ਤਹਿਤ ਇਹਨਾਂ ਨੇ ਟਾਰਗੇਟ ਰੱਖਿਆ ਗਿਆ ਹੈ ਕਿ ਅਸੀਂ ਪੰਜਾਹ ਪਰਸੈਂਟ ਜਿਹੜੀ ਹੈਗੀ ਹੈ ਜੀ ਈ ਆਰ ਉਹ ਵਧਾਣੀ ਹੈ, ਕਿ ਪੰਜਾਹ ਪਰਸੈਂਟ ਆਫ ਜਿਹੜੀ ਪਾਪੂਲੇਸ਼ਨ ਸਟੂਡੈਂਟਸ ਹੈਗੇ ਉਹਨਾਂ ਨੂੰ ਅਸੀਂ ਐਨਰੋਲਮੈਂਟ ਐਨਰੋਲ ਕਰਾਉਣਾ ਹੈ for from primary to higher education. ਇਹ ਆਂਕੜੇ ਜੇ ਅਸੀਂ ਦੋ ਹਜ਼ਾਰ ਇੱਕੀ ਬਾਈ ਦੇ ਆਪਸ ਚ ਕੰਪੇਅਰ ਕਰੀਏ ਤੇ ਇੱਕੀ ਬਾਈ ਚ ਪੱਚੀ ਪਰਸੈਂਟ ਸੀਗਾ, ਜਿਹੜਾ ਕਿ ਟਾਰਗੇਟ ਹੈਗਾ ਕਿ ਇਹਨੂੰ ਪੰਜਾਹ ਪਰਸੈਂਟ ਤੱਕ ਲੈ ਕੇ ਜਾਣਾ ਹੈ।
ਪੈਂਤੀ ਤੱਕ?
ਯੈਸ, ਦੋ ਹਜ਼ਾਰ ਪੈਂਤੀ ਤੱਕ, ਪੈਂਤੀ ਤੱਕ। ਤੇ ਉਹਦੇ ਵਿੱਚ ਹੁਣ ਇਸ ਤਰ੍ਹਾਂ ਕਿ ਕਿੱਦਾਂ ਇਹ ਕਿੱਦਾਂ ਪੋਸੀਬਲ ਹੈ, ਕਿੱਦਾਂ ਪੋਸੀਬਲ ਹੈ?
ਪੋਸੀਬਲ ਕਿੱਦਾਂ ਹੋਏਗਾ, ਕਿਉਂਕਿ ਇੰਨੇ ਸਾਲ ਲੱਗ ਗਏ ਛੱਬੀ ਤੱਕ ਆਂਦੇ ਆਂਦੇ ਤੇ ਹੋਰ ਇੰਨੇ ਕੁ ਸਾਲਾਂ ਦੇ ਵਿੱਚ ਇਹਨੂੰ ਪੰਜਾਹ ਤੱਕ ਕਿੱਦਾਂ ਲੈ ਕੇ ਜਾਣਾ?
ਜੀ, ਤੇ ਉਹਦੇ ਲਈ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਉਹਨਾਂ ਨੇ ਡਿਜੀਟਲਾਈਜੇਸ਼ਨ ਆਫ ਐਜੂਕੇਸ਼ਨ, ਜਿਹਦੇ ਅੰਡਰ ਉਹਨਾਂ ਨੇ ਨੈਸ਼ਨਲ ਡਿਜੀਟਲ ਯੂਨੀਵਰਸਿਟੀਜ਼ ਜਿਹੜੀਆਂ ਹੈਗੀ, ਸਰਕਾਰ ਨੇ ਪਹਿਲੀ ਯੂਨੀਵਰਸਿਟੀ ਲਾਂਚ ਕੀਤੀ ਹੈ, ਤੇ ਉਹਦੇ ਵਿੱਚ ਹਰ ਬੱਚਾ ਭਾਵੇਂ ਘਰ ਬੈਠਾ ਹੈ ਤੇ ਉਹ ਡਿਜੀਟਲ ਮੋਡ ਦੇ ਵਿੱਚ ਵੀ ਆਪਣੀ ਪੜ੍ਹਾਈ ਕਰ ਸਕਦਾ ਹੈ। ਉਹ ਬੱਚਾ ਸ਼ਾਇਦ ਜਿਹਨੂੰ ਪੜ੍ਹਾਈ ਦਾ ਮਤਲਬ ਹੀ ਨਹੀਂ ਪਤਾ, ਉਸ ਬੱਚੇ ਤੱਕ ਵੀ ਪਹੁੰਚਣਾ ਟਾਰਗੇਟ ਹੈਗਾ ਇਸ ਨੀਤੀ ਦੇ ਅੰਡਰ।
ਜੀ ਸਰ, ਐਨ ਈ ਪੀ ਦੀ ਆਪਾਂ ਗੱਲ ਕਰੀਏ ਤਾਂ ਚੁਣੌਤੀਆਂ ਦੱਸੋ ਇਸ ਦਰਮਿਆਨ ਕੀ ਕੀ ਆਈਆਂ?
ਦੇਖੋ ਜੀ, ਚੁਣੌਤੀਆਂ ਤੇ ਸਭ ਤੋਂ ਪਹਿਲਾਂ ਸਭ ਤੋਂ ਵੱਡੀ ਚੁਣੌਤੀ ਹੈ ਅਸੈਪਟੇਬਿਲਿਟੀ। ਜਦੋਂ ਵੀ ਸੁਸਾਇਟੀ ਦੇ ਵਿੱਚ ਕੋਈ ਵੀ ਚੇਂਜ ਲਿਆਇਆ ਜਾਂਦਾ ਹੈ, ਉਹਦੀ ਅਸੈਪਟੇਬਿਲਿਟੀ ਸੁਸਾਇਟੀ ਵੱਲੋਂ ਇੱਕ ਕੰਸਟ੍ਰੇਂਟ ਜ਼ਰੂਰ ਆਉਂਦੀ ਹੈ।
ਬਿਲਕੁਲ,
ਜਿਵੇਂ ਮੈਡਮ ਨੇ ਦੱਸਿਆ ਕਿ ਕਈ ਟੀਚਰ ਹੀ ਉਹਨੂੰ ਅਪੋਜ਼ ਕਰਦੇ ਸੀ ਕਿ ਅਸੀਂ ਇਹ ਕਿਸ ਤਰ੍ਹਾਂ ਕਰਾਂਗੇ। ਹੁਣ ਜਿਵੇਂ ਗੱਲ ਕੀਤੀ ਜਾਵੇ ਕਿ ਜੇ ਮੈਂ ਇੰਜੀਨੀਅਰਿੰਗ ਕਾਲਜ ਦਾ ਬੱਚਾ ਕਹਿੰਦਾ ਕਿ ਮੈਂ ਸੰਸਕ੍ਰਿਤ ਪੜ੍ਹਨੀ ਹੈ, ਮੈਂ ਮਿਊਜ਼ਿਕ ਪੜ੍ਹਨਾ ਹੈ, ਤੇ ਸਾਡੇ ਹੀ ਕੁਝ ਟੀਚਰ ਅਪੋਜ਼ ਕਰਦੇ ਸੀ ਵੀ ਸੰਸਕ੍ਰਿਤ ਪੜ੍ਹ ਕੇ ਉਹਨੂੰ ਇੰਜੀਨੀਅਰਿੰਗ 'ਚ ਕੀ ਫਾਇਦਾ ਹੋਏਗਾ। ਬਟ ਜਦੋਂ ਇਸ ਸਿੱਖਿਆ ਨੀਤੀ ਦੇ ਅੰਡਰ ਹਰ ਚੀਜ਼ ਦਾ ਸਰਕਾਰ ਨੇ ਸਭ ਤੋਂ ਵੱਡੀ ਇੱਕ ਜਿਹੜਾ ਉਪਰਾਲਾ ਕੀਤਾ, ਤੁਸੀਂ ਕੁਝ ਵੀ ਕਰੋ, ਬੱਚਾ ਕੁਝ ਵੀ ਪੜ੍ਹਦਾ ਹੈ, ਜਿਵੇਂ ਮੈਡਮ ਨੇ ਦੱਸਿਆ ਸੀ ਕਿ ਏ ਬੀ ਸੀ ਕ੍ਰੈਡਿਟ ਚੋਂ ਚੀਜ਼ ਉਹਦੀ ਐਡ ਹੋ ਜਾਂਦੀ ਔਰ ਇਹਦੇ ਉਪਰਾਲਿਆਂ ਦੇ ਬਾਰੇ ਸਾਨੂੰ ਜਿਹੜੀ ਸਭ ਤੋਂ ਵੱਡੀ ਚੁਣੌਤੀਆਂ ਆਈਆਂ ਹਾਇਰ ਐਜੂਕੇਸ਼ਨ ਇੰਸਟੀਚਿਊਟ ਨੂੰ, ਜਿਵੇਂ ਕਿ ਮੈਡਮ ਗੱਲ ਕਰ ਰਹੇ ਸੀ, ਸਾਡੀ ਗਵਰਨਿੰਗ ਬਾਡੀਜ਼ ਹੁੰਦੀਆਂ ਜਿਵੇਂ ਰੈਗੂਲੇਟਰੀ ਬਾਡੀਜ਼, ਰੈਗੂਲੇਟਰੀ ਬਾਡੀਜ਼ ਨੇ ਤੁਹਾਨੂੰ ਬਹੁਤ ਜ਼ਿਆਦਾ ਫਲੈਕਸੀਬਿਲਿਟੀ ਦਿੱਤੀ ਹੈ।
ਜੀ।
ਉਹਨਾਂ ਨੇ ਇੱਕ ਸਕੈਲਟਨ ਦਿੱਤਾ ਕਿ ਸਾਡਾ ਇਹ ਕੈਰੀਕੂਲਮ ਹੋਏਗਾ, ਇਹਦੇ ਵਿੱਚ ਕਿਸ ਤਰ੍ਹਾਂ ਦੇ ਤੁਸੀਂ ਕੋਰਸਸ ਹੈ ਉਹ ਆਪਣੇ ਇਲਾਕੇ ਨੂੰ ਧਿਆਨ 'ਚ ਰੱਖਦੇ, ਆਪਣੇ ਸਟੂਡੈਂਟਸ ਨੂੰ ਧਿਆਨ 'ਚ ਰੱਖ ਕੇ ਤੁਸੀਂ ਉਹਨੂੰ ਚੇਂਜਸ ਕਰਨਾ ਹੈ। ਜਿਵੇਂ ਐਨ ਆਈ ਟੀਜ਼ ਔਰ ਆਈ I T 'ਚ ਤੇ ਵੈਸੇ ਹੀ ਸ਼ੁਰੂ ਤੋਂ ਹੀ ਅਕੈਡਮਿਕ ਆਟੋਨੋਮੀ ਸੀ, ਔਰ ਅਸੀਂ ਇਹਦਾ ਬੜਾ ਵੱਡਾ ਇੱਕ ਉਪਰਾਲਾ ਕੀਤਾ ਚੁਣੌਤੀ ਦੇ ਨਾਤੇ। ਅਸੀਂ ਇੱਕ ਬੱਚਾ ਜੇ ਸਪੋਜ਼ ਇੱਕ ਲੋਅਰ ਡਿਗਰੀ 'ਚ ਐਡਮਿਟ ਹੋ ਗਿਆ, ਲੋਅਰ ਡਿਗਰੀ ਮੇਰੇ ਕਹਿਣ ਦਾ ਮਤਲਬ ਕਿ ਜੇ ਉਹਦਾ ਰੈਂਕ ਘੱਟ ਸੀ ਤੇ ਉਹਨੂੰ ਉਹਦੀ ਚੁਆਇਸ ਦੀ ਡਿਗਰੀ ਨਹੀਂ ਮਿਲੀ, ਉਹਨੂੰ ਚੁਆਇਸ ਦੀ ਡਿਗਰੀ ਨਾ ਮਿਲਣ ਕਰਕੇ ਚਾਰ ਸਾਲ ਉਹ ਇਸ ਤਰ੍ਹਾਂ ਹੀ ਸੋਚਦਾ ਰਹਿੰਦਾ ਸੀ ਕਿ ਕਾਸ਼ ਮੈਨੂੰ ਜੇ ਕੰਪਿਊਟਰ ਸਾਇੰਸ ਮਿਲ ਜਾਂਦੀ ਤਾਂ ਮੈਂ ਜ਼ਿਆਦਾ ਤਰੱਕੀ ਕਰ ਸਕਦਾ ਸੀ।
ਹੂੰ ਹੂੰ ਹੂੰ
ਅਸੀਂ ਇਸ ਨਵੀਂ ਸਿੱਖਿਆ ਨੀਤੀ ਦੇ ਅੰਡਰ ਉਪਰਾਲਾ ਕੀਤਾ ਕਿ ਉਹਨੂੰ ਅਸੀਂ ਕੁਝ ਕੋਰ ਸਬਜੈਕਟਸ ਦਿੱਤੇ ਸੀ ਕੰਪਿਊਟਰ ਸਾਇੰਸ ਦੇ, ਕਿ ਜੇ ਤੂੰ ਛੇ ਸਬਜੈਕਟ ਆਪਣੀ ਰੈਗੂਲਰ ਡਿਗਰੀ ਨਾਲ, ਜੇ ਤੂੰ ਮਕੈਨੀਕਲ 'ਚ ਹੀ ਕਰ ਰਿਹਾ ਜਾਂ ਟੈਕਸਟਾਈਲ 'ਚ ਕਰ ਰਿਹਾ, ਕਿ ਤੂੰ ਛੇ ਕੋਰ ਸਬਜੈਕਟਸ ਪੜ੍ਹ ਲੈ, ਤੈਨੂੰ ਮਾਈਨਰ ਇਨ ਕੰਪਿਊਟਰ ਸਾਇੰਸ ਮਿਲ ਜਾਏਗੀ।
ਹੂੰ ਜੀ ਹੂੰ
ਉਹਦੀ ਅਸੈਪਟੇਬਿਲਿਟੀ ਕੰਪਨੀਆਂ ਦੇ ਵਿੱਚ, ਸਰਕਾਰੀ ਸਿਸਟਮ 'ਚ ਲਿਆਉਣ ਦੀ ਵੀ ਇੱਕ ਬਹੁਤ ਵੱਡੀ ਚੁਣੌਤੀ ਸੀ ਕਿ ਕੰਪਨੀਆਂ ਕਹਿੰਦੀਆਂ ਸੀ ਮਾਈਨਰ ਡਿਗਰੀ ਨੂੰ ਅਸੀਂ ਅਸੈਪਟ ਕਿਉਂ ਕਰੀਏ।
ਹੂੰ
ਉਹਦੇ ਲਈ ਵੀ ਸਾਨੂੰ ਉਹਨਾਂ ਦੇ ਐਚ ਆਰ ਡਿਪਾਰਟਮੈਂਟ ਨਾਲ ਡਿਸਕਸ਼ਨ ਕਰਨੀ ਪਈ ਔਰ ਅੱਜ ਵੀ ਇਹ ਡਿਸਕਸ਼ਨਸ ਜਾਰੀ ਨੇ ਔਰ ਇਹਦੇ 'ਚ ਨੀਤੀ ਆਯੋਗ ਕਾਫੀ ਵੱਡਾ ਰੋਲ ਪਲੇ ਕਰ ਰਿਹਾ ਇਸ ਚੀਜ਼ ਦੇ ਲਈ।
ਜੀ ਬਿਲਕੁਲ ਜੀ। ਮੈਮ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਇਹਦੇ ਨਤੀਜੇ ਆਣੇ ਸ਼ੁਰੂ ਹੋਣੇ ਚੰਗੇ, ਉਹ ਕਦੋਂ ਤੱਕ ਆਣੇ ਸ਼ੁਰੂ ਹੋ ਜਾਣਗੇ? ਕਿਉਂਕਿ ਹਜੇ ਤਾਂ ਪੰਜ ਸਾਲ ਹੋਏ ਆ, ਹਜੇ ਤਾਂ ਸਿਸਟਮ, ਮਤਲਬ ਜੇ ਅਸੀਂ ਪਲੱਸ ਟੂ ਤੱਕ ਹੀ ਲਾ ਕੇ ਚੱਲੀਏ ਤਾਂ ਹਜੇ ਉੱਥੇ ਤੱਕ ਬੱਚੇ ਪਹੁੰਚਣ ਨੂੰ ਪਲੱਸ ਟੂ ਇੰਨੇ ਸਾਲ ਲੱਗਣੇ, ਤਾਂ ਫਿਰ ਕਦੋਂ ਤੱਕ ਤੁਹਾਨੂੰ ਲੱਗਦਾ ਨਤੀਜੇ ਸਹੀ ਢੰਗ ਨਾਲ ਇਹਦੇ ਆਣੇ ਸ਼ੁਰੂ ਹੋ ਜਾਣਗੇ, ਜਿਸ ਮੋਟਿਵ ਦੇ ਲਈ, ਜਿਸ ਪਰਪਸ ਦੇ ਲਈ ਇਹ ਨੀਤੀ ਸ਼ੁਰੂ ਕੀਤੀ ਗਈ ਹੈ?
ਹਾਂਜੀ ਜੀ ਮੈਡਮ, ਇਸ ਤਰ੍ਹਾਂ ਹੈਗਾ ਕਿ ਇਹ ਡਿਪੈਂਡ ਕਰਦਾ ਹੈ, ਟਾਈਮ ਤੇ ਲੱਗੇਗਾ, ਹਾਲੇ ਅਸੀਂ ਸਟਾਰਟਿੰਗ ਫੇਜ਼ 'ਚ ਹੈਗੇ ਹਾਂ, ਬਟ ਕਿਉਂਕਿ ਮੈਂ ਐਨ ਈ ਪੀ ਕਨਵੀਨਰ ਹੈਗੀ ਹਾਂ ਤੇ ਮੈਂ ਜ਼ੀਰੋ ਤੋਂ ਕੰਮ ਕੀਤਾ ਹੈ, ਸਮਝਿਆ ਹੈ ਪਾਲਿਸੀ ਨੂੰ, ਤੇ ਇਹਦੇ ਨਤੀਜੇ ਮੈਂ ਤੁਹਾਨੂੰ ਸਹੀ ਦੱਸਾਂ ਤੇ ਮੈਂ ਤੇ ਦੇਖਣੇ ਸ਼ੁਰੂ ਕਰਤੇ ਹੈ within a span of three years.
ਹੂੰ ਹੂੰ ਜੀ ਹੂੰ
ਅਸੀਂ ਦੋ ਹਜ਼ਾਰ ਤੇਈ ਤੋਂ ਆਹ ਨੀਤੀ ਜਿਹੜੀ ਹੈਗੀ ਹੈ ਲਾਗੂ ਕਰਤੀ ਹੈ ਆਪਣੀ ਯੂਨੀਵਰਸਿਟੀ ਦੇ ਵਿੱਚ। ਹੁਣ ਮੇਰਾ ਪਹਿਲਾ ਬੈਚ ਜਿਹੜਾ ਅੰਡਰ ਗ੍ਰੈਜੂਏਟ ਦਾ ਹੈਗਾ, ਉਹ ਪਾਸ ਆਊਟ ਹੋਣ ਵਾਲਾ ਹੈ। ਜਿਵੇਂ ਸਰ ਨੇ ਵੀ ਦੱਸਿਆ ਹੈ ਕਿ ਬੱਚਾ ਸਿਰਫ ਆਪਣਾ ਕੋਰ ਡੋਮੇਨ ਦਾ ਸਬਜੈਕਟ ਨਹੀਂ ਪੜ੍ਹ ਰਿਹਾ, ਉਹ ਉਹ ਵੀ ਪੜ੍ਹ ਰਿਹਾ, ਕਿਉਂਕਿ ਹੋਲਿਸਟਿਕ ਡਿਵੈਲਪਮੈਂਟ ਮੇਨ ਇਸ ਨੀਤੀ ਦਾ ਮੁੱਦਾ ਹੈਗਾ, ਜਿਹਦੇ ਵਿੱਚ ਬੱਚਾ ਆਪਣਾ ਐਬਿਲਿਟੀ ਐਨਹਾਂਸਮੈਂਟ, ਜਿਹਨੂੰ ਤੁਸੀਂ ਕਹਿ ਦੋ ਕਿ ਯੋਗਤਾ ਵਧਾਉਣ ਵਾਲੇ ਕੋਰਸਿਸ, ਬੱਚਾ ਵੈਲਿਊ ਐਡਿਡ ਕੋਰਸਿਸ ਵੀ ਕਰ ਰਿਹਾ।
ਹੂੰ ਜੀ ਹੂੰ ਹੂੰ
ਜਿਵੇਂ ਮੈਂ ਨਾਮ ਲੈ ਸਕਦੀ ਜੈਂਡਰ ਸੈਂਸਿਟਾਈਜੇਸ਼ਨ, ਇਹ ਕੋਰਸਿਸ ਅਸੀਂ ਕਦੀ ਸੁਣਦੇ ਵੀ ਨਹੀਂ ਸੀ।
ਜੀ ਹੂੰ ਬਿਲਕੁਲ
ਹੁਣ ਜਿੱਦਾਂ ਸਾਈਕੋਲੋਜੀ ਡਿਪਾਰਟਮੈਂਟ ਹੈ, ਇਹ ਕੋਰਸ ਕੋਈ ਬੱਚਾ ਜੇ ਪਿਕ ਕਰ ਰਿਹਾ, ਭਾਵੇਂ ਉਹ ਸਾਇੰਸਿਸ ਦਾ ਹੈ, ਭਾਵੇਂ ਉਹ ਇੰਜੀਨੀਅਰਿੰਗ ਦਾ ਹੈ, ਕੋਈ ਵੀ ਬੱਚਾ ਹੈ, ਜੈਂਡਰ ਸੈਂਸਿਟਾਈਜੇਸ਼ਨ ਤੁਸੀਂ ਤੁਹਾਨੂੰ ਪਤਾ ਹੈ ਕਿੰਨਾ ਸੈਂਸਿਟਿਵ ਇਸ਼ੂ ਹੈ ਜਿਹੜਾ ਅੱਜ ਕੱਲ੍ਹ ਸਕੂਲਸ, ਕਾਲਜਸ, ਸਾਡੇ ਘਰਾਂ 'ਚ, ਸੁਸਾਇਟੀ ਦੇ ਵਿੱਚ।
ਹੂੰ ਜੀ ਬਿਲਕੁਲ ਬਿਲਕੁਲ ਹੂੰ
ਤੇ ਜਦੋਂ ਬੱਚਾ ਉਹ ਚੀਜ਼ ਪੜ੍ਹ ਰਿਹਾ ਹੈ ਤੇ ਕਿਤੇ ਨਾ ਕਿਤੇ ਉਹਦੀ ਜਿਹੜੀ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਹੈ, ਉਹ ਬਹੁਤ ਜ਼ਿਆਦਾ ਡਿਫਰੈਂਟ ਹੋ ਜਾਂਦਾ ਹੈ।
ਹੂੰ ਹੂੰ ਬਿਲਕੁਲ ਵਾਸਟ ਹੋ ਜਾਂਦਾ ਨਾਲੇ ਜਿਹੜੀ ਚੀਜ਼ ਜਿਹਨੂੰ ਅਸੀਂ ਹੁਣ ਤੱਕ ਅਸੀਂ ਇਹ ਕਹੀਏ ਕਿ ਕੁਝ ਚੀਜ਼ਾਂ ਨੂੰ ਜਿਨ੍ਹਾਂ ਨੂੰ ਦਬਾ ਕੇ ਰੱਖਿਆ ਸੀ, ਬੱਚੇ ਦੀ ਪਹੁੰਚ ਤੋਂ ਦੂਰ ਰੱਖਿਆ ਹੋਇਆ ਸੀ, ਉਹਨੂੰ ਐਜੂਕੇਸ਼ਨ ਦਾ ਇੱਕ ਹਿੱਸਾ ਵੀ ਬਣਾ ਦਿੱਤਾ ਗਿਆ।
ਬਿਲਕੁਲ, ਹਾਂ, ਬਿਲਕੁਲ, ਰਾਈਟ।
ਸਰ, ਜਾਂਦੇ ਜਾਂਦੇ ਮੈਂ ਇੱਕ ਕੁਐਸਚਨ ਇਹ ਜ਼ਰੂਰ ਪੁੱਛਣਾ ਚਾਹਾਂਗੀ ਕਿ ਕੀ ਇਹ ਸਿੱਖਿਆ ਨੀਤੀ ਵਿਸ਼ਵ ਗੁਰੂ ਬਣਨ ਲਈ ਭਾਰਤ ਨੂੰ ਕੋਈ ਸਹਿਯੋਗ ਦੇਵੇਗੀ?
ਬਿਲਕੁਲ ਦੇਵੇਗੀ ਜੀ। ਜਿਵੇਂ ਕਿ ਹੋਲਿਸਟਿਕ ਡਿਵੈਲਪਮੈਂਟ ਔਰ ਇਨਕਲੂਸਿਵਿਟੀ, ਇਹਦੀ ਸਭ ਤੋਂ ਵੱਡੀ ਇਹਦੀ ਖਾਸੀਅਤ ਇਹ ਹੈ ਕਿ ਅਸੀਂ ਬੱਚੇ ਨੂੰ ਇਨਕਲੂਡ ਕਰਨਾ।
ਹੂੰ ਹੂੰ
ਇਹਦੇ ਵਿੱਚ ਕਿਤੇ ਵੀ ਇਸ ਲੈਵਲ ਤੇ ਨਹੀਂ ਹੈ ਕਿ ਜਿਵੇਂ ਅਸੀਂ ਇੱਕ ਸਾਲ ਬੱਚਾ ਪੜ੍ਹ ਕੇ ਛੱਡ ਕੇ ਜਾਂਦਾ, ਜੇ ਦੋ ਸਾਲ ਬਾਅਦ ਦੁਬਾਰਾ ਆਉਂਦਾ ਤਾਂ ਵੀ ਉਹਨੂੰ ਕਾਲਜਿਸ ਔਰ ਸਕੂਲ ਅਸੈਪਟ ਕਰਨਗੇ।
ਹੂੰ
ਤੇ ਇਨਕਲੂਸਿਵਿਟੀ ਜਿਹੜੀ ਹੈ ਉਹ ਵਧਾਉਣ ਕਰਕੇ ਔਰ ਹੋਲਿਸਟਿਕ ਡਿਵੈਲਪਮੈਂਟ ਵਧਾਉਣ ਕਰਕੇ ਵਿਸ਼ਵ ਗੁਰੂ ਬਣਨ ਦੇ ਵਿੱਚ ਬਿਲਕੁਲ ਮਦਦ ਕਰੇਗੀ।
ਜੀ ਬਿਲਕੁਲ।
ਅਸੀਂ ਉਮੀਦ ਕਰਾਂਗੇ ਕਿ ਤੁਸੀਂ ਇੰਨੀ ਵਧੀਆ ਜਾਣਕਾਰੀ ਦਿੱਤੀ ਔਰ ਅਸੀਂ ਆਪਣੇ ਦਰਸ਼ਕਾਂ ਤੋਂ ਵੀ ਉਮੀਦ ਕਰਾਂਗੇ, ਕਿਉਂਕਿ ਬਦਲਾਅ ਜਿਹੜਾ ਉਹ ਕੁਦਰਤ ਦਾ ਨਿਯਮ ਹੈ। ਹਰ ਇੱਕ ਚੀਜ਼ ਦੇ ਵਿੱਚ ਜਿਹੜਾ ਉਹ ਬਦਲਾਅ ਜ਼ਰੂਰੀ ਹੁੰਦਾ। ਸਿੱਖਿਆ ਨੀਤੀ ਦੇ ਵਿੱਚ ਵੀ ਬਦਲਾਅ ਜ਼ਰੂਰੀ ਸੀ ਜੇ ਅਸੀਂ ਅੱਗੋਂ ਵੀ ਆਪਣੇ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਉਣਾ ਹੈ। ਸਰ ਰੋਹਿਤ ਸਰ, ਗੀਤਿਕਾ ਮੈਮ, ਤੁਸੀਂ ਸਟੂਡੀਓ ਦੇ ਵਿੱਚ ਆਏ, ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।